ਵੀ ਮੇਰੀ ਗਰੀਬੀ ਵੱਲ ਵੇਖੋ, ਨਾ ਸਾਡੇ ਘਰ ਪਾਣੀ ਪੀਣ ਵਾਲਾ, ਨਾ ਸਾਨੂੰ ਆਟਾ ਨਾ ਦਾਲ ਮਿਲਦੀ ਆ, ਨਾ ਸਾਡੇ ਘਰ ਕੋਈ ਕਮਾਈ ਵਾਲਾ ਵਾ, ਨਾ ਸਾਡੀ ਧੀ ਰਹੀ, ਨਾ ਸਾਡੇ ਪੁੱਤ ਰਹੇ, ਸਾਡਾ ਸਹਾਰਾ ਕਿਹਨੇ ਬਣਨਾ ਵਾ।
ਇੱਕ ਦਾ ਨਾਂ ਸੀ ਸਰਦਾਰ ਗੁਰਦੇਵ ਸਿੰਘ ਤੇ ਦੂਸਰੇ ਪੁੱਤ ਦਾ ਨਾਂ ਸੀ ਅੰਮ੍ਰਿਤਪਾਲ ਸਿੰਘ। ਤੁਸੀਂ ਦੇਖ ਸਕਦੇ ਹੋ ਗੱਭਰੂ ਪੁੱਤ ਸੀ ਦੋਵੇਂ, ਅਤੇ ਧੀ ਜਿਹੜੀ ਸੀ ਉਹਦੇ ਗੁਰਦੇ ਖਰਾਬ ਹੋਣ ਕਰਕੇ ਉਹ ਵੀ ਦੁਨੀਆ ਤੋਂ ਚੱਲ ਵਸੀ। ਤੁਸੀਂ ਦੇਖ ਸਕਦੇ ਹੋ ਘਰ ਦੇ ਹਾਲਾਤ ਕੀ ਨੇ, ਘਰ ਦੇ ਤੱਕ ਬਾਰੀਆਂ ਤੱਕ ਨਹੀਂ ਛੱਡੀਆਂ, ਕੀ ਹਾਲਾਤ ਨੇ ਨਸ਼ੇ ਦੀ ਦਲਦਲ ਦੇ ਹਾਲਾਤ।
ਪਹਿਲੋਂ ਅੰਮ੍ਰਿਤਪਾਲ ਮੁੱਕੇ ਆ ਟੀਕਾ ਲਾ ਕੇ ਬਾਹਰ, ਕਿਸੇ ਨੇ ਸਾਨੂੰ ਆਣ ਕੇ ਦੱਸਿਆ। ਮੁੜ ਕੇ ਗੁਰਦੇਵ ਸਿੰਘ ਵੀ ਇਹ ਚੌਥੇ ਮਹੀਨੇ 'ਚ ਮਰੇ ਆ, ਇਹ ਵੀ ਟੀਕਾ ਲਾ ਕੇ ਮਰੇ ਆ। ਇਹਨਾਂ ਨੂੰ ਸਾਨੂੰ ਅਸੀਂ ਪਰਲੇ ਪਿੰਡੋਂ ਚੁੱਕ ਕੇ ਲਿਆਏ ਆ। ਸਾਡੇ ਲੋਕੀ ਮਜ਼ਾਕ ਉਡਾਉਂਦੇ ਆ। ਅਸੀਂ ਇਹ ਹੱਥ ਜੋੜ ਕੇ ਬੇਨਤੀ ਕਰਦੇ ਆ ਵੀਰਾਂ ਨੂੰ ਵੀ ਸਾਡਾ ਮਜ਼ਾਕ ਨਾ ਕੋਈ ਉਡਾਵੇ। ਜੇ ਜੀ ਕਰਦਾ ਤੇ ਕੋਈ ਸਾਨੂੰ ਤਿਲ ਪੁੱਲ ਦੇ ਦਿਓ, ਨਹੀਂ ਜੀ ਕਰਦਾ ਤੇ ਨਾ ਦਿਓ।
ਪਰ ਅੱਜ ਮਾਂ ਸਭ ਕੁਝ ਆਪਣਾ ਉਜਾੜ ਚੁੱਕੀ ਆ। ਜਵਾਨ ਪੁੱਤ ਜਿਸ ਮਾਂ ਦੇ ਚੱਲ ਜਾਣ ਤੇ ਤੁਸੀਂ ਫੋਨ ਕਰਕੇ ਮਦਦ ਕਰਨ ਦੀ ਬਜਾਏ, ਹੌਸਲਾ ਅਫਜ਼ਾਈ ਕਰਨ ਦੀ ਬਜਾਏ ਉਹਨੂੰ ਮਾੜੇ ਚੰਗੇ ਸ਼ਬਦ ਬੋਲਦੇ ਹੋ। ਸ਼ਰਮ ਆਉਣੀ ਚਾਹੀਦੀ ਤੁਹਾਨੂੰ, ਲੱਖ ਤੇ ਲਾਹਨਤ ਹੈ ਤੁਹਾਡੇ ਲੋਕਾਂ ਵਾਸਤੇ। ਇਹ ਹਾਲਾਤ ਨੇ ਸਾਡੇ ਪੰਜਾਬੀਆਂ ਦੇ। ਤਾਂ ਦੇਖਦੇ ਹੋ ਰੱਖੜੀ ਦਾ ਤਿਉਹਾਰ ਨੇੜੇ ਆ ਗਿਆ ਵਾ ਤੇ ਪਰ ਅੱਜ ਰੱਖੜੀ ਬੰਨ੍ਹਣ ਵਾਲਾ ਕੋਈ ਨਹੀਂ ਰਿਹਾ, ਨਾ ਤੇ ਭੈਣ ਰਹੀ ਹੈ ਰੱਖੜੀ ਬੰਨ੍ਹਣ ਵਾਲੀ ਤੇ ਨਾ ਹੀ ਬਣਾਉਣ ਵਾਲੇ ਨੇ ਗੁੱਟ ਰਹੇ, ਨਾ ਉਹ ਭਰਾ ਰਹੇ ਨੇ। ਰੱਬਾ ਕਦੀ ਕਿਸੇ ਨਾਲ ਇਸ ਤਰ੍ਹਾਂ ਕਰੀ। ਇੱਕ ਤੇ ਘਰ 'ਚ ਗਰੀਬੀ ਇੰਨੀ ਆ ਤੇ ਇੱਕ ਘਰ 'ਚ ਬਿਮਾਰੀ। ਨਸ਼ਿਆਂ ਨੇ ਦੋਵੇਂ ਪੁੱਤਰੇ ਜਿਹੜੇ ਖੋਲੇ ਤੇ ਗਰੀਬੀ ਨੇ ਜਿਹੜੀ ਜਵਾਨ ਪੋਤਰੀ ਖੋਲੀ।
ਆਪ ਤੇ ਸੋਚਿਆ ਸੀ ਵੀ ਸਾਡਾ ਸਹਾਰਾ ਬਣਨਗੇ, ਪਰ ਇਹਨਾਂ ਸਾਡੀ ਵਹਿੰਗੀ ਚੁੱਕਣੀ ਸੀ ਤੇ ਅਸੀਂ ਇਹਨਾਂ ਦੀ ਚੁੱਕ ਬੈਠੇ ਤਿੰਨਾਂ ਭੈਣ ਭਰਾਵਾਂ ਦੀ। ਤੇ ਕਹਿੰਦੇ ਸੀ ਮਾਂ ਅਸੀਂ ਨਹੀਂ ਛੱਡ ਸਕਦੇ, ਸਾਨੂੰ ਕੋਹੜ ਚੰਬੜ ਗਿਆ, ਅਸੀਂ ਨਹੀਂ ਕਾ ਕੋਹੜ ਤੋਂ, ਸਾਡੇ ਕੋਲੋਂ ਕੋਹੜ ਨਹੀਂ ਲੱਥਦਾ, ਅਸੀਂ ਆਦੀ ਹੀ ਬਣ ਗਏ ਇਸ ਨਸ਼ੇ ਦੇ। ਨਾ ਸਾਨੂੰ ਘਰੇ ਕੋਈ ਰਾਸ਼ਨ ਦਿੰਦਾ। ਉਹ ਆ ਜਦੋਂ ਅੱਕ ਕੇ ਜਾਂਦੇ ਪਰਚੀ ਕੋ ਵੇਖਣ, ਆਧਾਰ ਕਾਰਡ ਲੈ ਕੇ ਆਖ ਦਿੰਦੇ ਤੁਹਾਡਾ ਨਾਂ ਕੱਟਿਆ ਵਾ। ਦੱਸੋ ਸਾਡਾ ਵੋਟਾਂ 'ਚ ਨਾਂ ਹੁੰਦਾ ਤੇ ਸਾਡਾ ਇਸ ਵੇਲੇ ਕਣਕ 'ਚ ਨਹੀਂ ਨਾਂ ਹੈਗਾ। ਜੇ ਤੁਸੀਂ ਅਮੀਰ ਜੋ ਤੇ ਅਸੀਂ ਗਰੀਬ ਆ, ਤੇ ਕਿਸੇ ਵੇਲੇ ਮਹਾਰਾਜ ਗਰੀਬੀ ਅਮੀਰੀ ਹਰ ਇੱਕ ਨੂੰ ਕਰਾਉਂਦਾ ਵਾ, ਤੇ ਪਰ ਸਾਡਾ ਸਹਾਰਾ ਵੇਖੋ ਗਰੀਬ ਦਾ, ਸਾਡਾ ਕੋਈ ਮਜ਼ਾਕ ਨਾ ਉਡਾਵੇ। ਤੇ ਮੇਰੀ ਧੀ ਵਿੱਚੇ ਵਿੱਚ ਗਮ ਕਰਕੇ ਤੇ ਆਪਣੇ ਭਰਾਵਾਂ ਦਾ ਸਹਾਰਾ ਨਹੀਂ ਲੈ ਸਕੀ ਵੀ ਮੇਰੇ ਵੀ ਭਰਾ ਭੱਜ ਭੱਜ ਕੇ ਆਉਂਦੇ ਮੇਰੇ ਕੋਲੇ, ਲੋਕਾਂ ਦੇ ਭਰਾ ਆਉਂਦੇ।
ਕੀ ਲੱਗਦਾ ਵੀ ਇੱਕ ਮਾਂ ਵਾਸਤੇ ਸਾਰੀ ਉਮਰ ਦੁੱਖ ਰਹੂਗਾ, ਪਛਤਾਵਾ ਰਹੂਗਾ ਵੀ ਸ਼ਾਇਦ ਸਰਕਾਰ ਦੀ ਦਿੱਤੀਆਂ ਸਹੂਲਤਾਂ ਸ਼ਾਇਦ ਹੁੰਦੀਆਂ, ਸਾਡਾ ਵੀ ਅੱਜ ਪੰਜ ਲੱਖ ਵਾਲਾ ਕਾਰਡ ਬਣਿਆ ਹੁੰਦਾ ਸ਼ਾਇਦ, ਤੇ ਅੱਜ ਮੇਰੀ ਧੀ ਆਪਣੇ ਘਰੇ ਹੁੰਦੀ ਤੇ ਰਾਜੀ ਖੁਸ਼ੀ ਰਹਿੰਦੀ ਤੇ ਸ਼ਾਇਦ ਬਚ ਜਾਂਦੀ।
ਅਸੀਂ ਇਹੋ ਹੀ ਅਪੀਲ ਕਰਦੇ ਹਾਂ ਭਗਵੰਤ ਸਿੰਘ ਮਾਨ ਨੂੰ ਵੀ ਸਾਨੂੰ ਆਟਾ, ਦਾਲ, ਕੋਈ ਕੋਈ ਵੀ ਸਹਾਇਤਾ ਸੌਦੇ ਦੀ ਦੇ ਦੇਣ। ਸਾਡੇ ਘਰ ਕੋਈ ਮੁੱਠ ਆਟਾ ਨਹੀਂ ਹੈਗਾ ਇਸ ਵਕਤ, ਨਾ ਸਾਡੇ ਘਰ ਪਾਣੀ ਪੀਣ ਹੈਗਾ ਪੀਣ ਵਾਲਾ। ਅਸੀਂ ਇਹੋ ਹੀ ਅਪੀਲ ਕਰਦੇ ਹਾਂ ਵੀ ਭਗਵੰਤ ਮਾਨ ਸਿੰਘ ਜੀ ਸਾਡੀ ਵੀ ਆ ਫਰਿਆਦ ਸੁਣਨ ਅਤੇ ਸਾਡੇ ਘਰ ਤੱਕ ਰਾਸ਼ਨ ਪਹੁੰਚਾਉਣ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਪੰਡੋਰੀ ਸਿੱਧਵਾਂ ਦੀਆਂ, ਜਿੱਥੋਂ ਦੇ ਕਿ ਇੱਕ ਮਾਂ ਦੇ ਦੋਵੇਂ ਜਵਾਨ ਪੁੱਤ ਨਸ਼ੇ ਦੀ ਦਲਦਲ ਵਿੱਚ ਚਲ ਗਏ ਨੇ। ਅੱਜ ਘਰ ਦੇ ਹਾਲਾਤ ਤੁਹਾਨੂੰ ਦਿਖਾਵਾਂਗੇ ਕੀ ਹਾਲਾਤ ਨੇ, ਘਰ ਦੀਆਂ ਤਸਵੀਰਾਂ ਤੁਹਾਨੂੰ ਸਭ ਤੋਂ ਪਹਿਲਾਂ ਸਾਂਝੀ ਕਰਾਂਗੇ। ਇਹ ਘਰ ਦੇ ਹਾਲਾਤ ਨੇ ਪੰਡੋਰੀ ਸਿੱਧਵਾਂ, ਜਿਹੜਾ ਕਿ ਤਰਨਤਾਰਨ ਜ਼ਿਲ੍ਹੇ ਦਾ ਪਿੰਡ ਆ। ਤੁਸੀਂ ਦੇਖ ਸਕਦੇ ਹੋ ਘਰ ਦੇ ਹਾਲਾਤ ਕੀ ਨੇ, ਘਰ ਦੇ ਤੱਕ ਬਾਰੀਆਂ ਤੱਕ ਨਹੀਂ ਛੱਡੀਆਂ, ਕੀ ਹਾਲਾਤ ਨੇ, ਨਸ਼ੇ ਦੀ ਦਲਦਲ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਵੇਖਾ ਰਿਹਾ ਤੁਹਾਨੂੰ ਆਵਾਂ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਸਿੱਧਵਾਂ ਦੀਆਂ, ਪੰਡੋਰੀ ਸਿੱਧਵਾਂ ਦੀਆਂ ਕੀ ਹਾਲਾਤ ਨੇ। ਸਭ ਤੋਂ ਪਹਿਲਾਂ ਤੁਹਾਨੂੰ ਘਰ ਦੀ ਝਾਤੀ ਮਾਰ ਕੇ ਤੁਹਾਨੂੰ ਤਸਵੀਰਾਂ ਵਿਖਾਵਾਂਗੇ। ਇਹ ਹਾਲਾਤ ਨੇ ਪੰਡੋਰੀ ਸਿੱਧਵਾਂ ਦੀਆਂ, ਉਸ ਘਰ ਦੀਆਂ ਜਿਸ ਘਰ ਦੇ ਜਵਾਨ ਪੁੱਤ ਨਸ਼ੇ ਦੀ ਦਲਦਲ ਦੇ ਵਿੱਚ ਚਲੇ ਗਏ ਨੇ ਤੇ ਅੱਜ ਸਭ ਕੁਝ ਖਤਮ ਹੋ ਚੁੱਕਿਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇੱਕ ਛੋਟੀ ਰਸੋਈ ਤਿਆਰ ਕੀਤੀ ਆ, ਰਾਸ਼ਨ ਜਿਹੜਾ ਰੱਖਿਆ ਗਿਆ ਤੇ ਮੈਨੂੰ ਲੱਗਦਾ ਵੀ ਜਿਹੜੇ ਭਾਂਡੇ ਤੱਕ ਨੇ ਉਹ ਵੀ ਸਾਰੇ ਖਾਲੀ ਨੇ। ਇਹ ਹਾਲਾਤ ਨੇ, ਜਿੱਥੇ ਨਸ਼ਾ ਆ ਜੇ ਉੱਥੇ ਸਭ ਕੁਝ ਬਰਬਾਦ ਹੋ ਜਾਂਦਾ, ਸਭ ਕੁਝ ਵਿਕ ਜਾਂਦਾ। ਇਹ ਹਾਲਾਤ ਨੇ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਪੰਡੋਰੀ ਸਿੱਧਵਾਂ ਦੀਆਂ। ਸਰਕਾਰਾਂ ਦਾਅਵੇ ਤੇ ਕਰਦੀ ਆ ਕਿ ਅਸੀਂ ਨਸ਼ੇ ਨੂੰ ਠੱਲ ਪਾ ਰਹੇ ਹਾਂ, ਨਸ਼ੇ ਤੇ ਰੋਕਥਾਮ ਕਰ ਰਹੇ ਹਾਂ, ਪਰ ਹਾਲਾਤ ਕੀ ਨੇ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਇਹ ਉਹ ਬੇਬਸ ਮਾਂ ਆ ਜਿਹੜੇ ਆਪਣੇ ਪੁੱਤ ਦੀਆਂ ਤਸਵੀਰਾਂ ਫੜ ਕੇ ਹੱਥ ਵਿੱਚ ਤੁਹਾਨੂੰ ਦਿਖਾ ਰਹੀ ਆ ਤੇ ਅੱਜ ਵੀ ਕਿਤੇ ਕਿਤੇ ਯਾਦ ਕਰਕੇ ਰੋ ਰਹੀ ਆ, ਕਿਉਂਕਿ ਜਵਾਨ ਪੁੱਤ ਜਦੋਂ ਕਿਸੇ ਮਾਂ ਦਾ ਜਾਂਦਾ ਉਸ ਮਾਂ ਨੂੰ ਹੀ ਪਤਾ ਲੱਗਦਾ। ਇੱਕ ਦਾ ਨਾਂ ਸੀ ਸਰਦਾਰ ਗੁਰਦੇਵ ਸਿੰਘ ਤੇ ਦੂਸਰੇ ਪੁੱਤ ਦਾ ਨਾਂ ਸੀ ਅੰਮ੍ਰਿਤਪਾਲ ਸਿੰਘ। ਤੁਸੀਂ ਦੇਖ ਸਕਦੇ ਹੋ ਗੱਭਰੂ ਪੁੱਤ ਸੀ ਦੋਵੇਂ ਅਤੇ ਧੀ ਜਿਹੜੀ ਸੀ ਉਹਦੇ ਗੁਰਦੇ ਖਰਾਬ ਹੋਣ ਕਰਕੇ ਉਹ ਵੀ ਦੁਨੀਆ ਤੋਂ ਚੱਲ ਵਸੀ। ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਇੱਕ ਤੇ ਘਰ 'ਚ ਗਰੀਬੀ ਬਹੁਤ ਆ, ਗਰੀਬੀ ਲੱਕ ਤੋੜ ਦਿੱਤਾ ਤੇ ਇੱਕ ਘਰ ਵਿੱਚ ਨਸ਼ਾ, ਨਸ਼ੇ ਨਾਲ ਅੱਜ ਜਿਹੜਾ ਇਹ ਪਰਿਵਾਰ ਉੱਜੜ ਚੁੱਕਿਆ ਵਾ। ਇੱਕ ਪਰਿਵਾਰ 'ਚ ਤਿੰਨ ਤਿੰਨ ਜੀਆਂ ਦੀ ਮੌਤ ਹੋ ਜਾਂਦੀ ਆ ਤੇ ਤੁਸੀਂ ਇਹ ਹਿਸਾਬ ਲਾਓ ਵੀ ਉਹ ਘਰ ਜਿਹੜਾ ਸਾਰਾ ਖਾਲੀ ਹੋ ਜਾਂਦਾ। ਬੜੀ ਮੁਸ਼ਕਲ ਧੀਆਂ ਪੁੱਤ ਰੱਬ ਕੋਲ ਲਈਦੇ ਨੇ ਅਰਦਾਸ ਬੇਨਤੀ ਕਰਕੇ ਵੀ ਸੱਚੇ ਪਾਤਸ਼ਾਹ ਉਹਨਾਂ ਦੀ ਉਮਰ ਲੰਮੀ ਕਰੀ, ਪਰ ਹਾਲਾਤ ਤੁਸੀਂ ਦੇਖ ਸਕਦੇ ਹੋ। ਬਜ਼ੁਰਗ ਦਾਦਾ ਜਿਹੜਾ ਅੱਜ ਵੀ ਆਪਣੇ ਪੋਤਰਿਆਂ ਦੀ ਫੋਟੋ ਹੱਥ ਵਿੱਚ ਫੜ ਕੇ ਉਹਨਾਂ ਨੂੰ ਯਾਦ ਕਰਕੇ ਅੱਖਾਂ ਨਰਮ ਕਰ ਰਿਹਾ ਅਤੇ ਰੋ ਰਿਹਾ ਵਾ, ਕਿਉਂਕਿ ਬੁਢਾਪੇ ਦਾ ਸਹਾਰਾ ਬਣਨਾ ਸੀ।
ਪਰ ਅੱਜ ਸਹਾਰਾ ਕੌਣ ਬਣੂਗਾ ਇਹਨਾਂ ਦਾ? ਇੱਕ ਮਾਂ ਆ, ਹੱਥ ਵਿੱਚ ਆਪਣੀ ਬੇਟੀ ਦੀ ਫੋਟੋ, ਰਾਜਵੀਰ ਕੌਰ, ਜਿਹੜੀ ਕਿ ਇਸ ਦੇ ਗੁਰਦੇ ਖਰਾਬ ਹੋ ਚੁੱਕੇ ਸੀ, ਪਰ ਸਰਕਾਰੀ ਇਲਾਜ ਨਹੀਂ ਹੋ ਸਕਿਆ, ਸਰਕਾਰੀ ਕਾਰਡ ਨਹੀਂ ਬਣ ਸਕਿਆ ਤੇ ਸ਼ਾਇਦ ਅੱਜ ਮਾਂ ਨੂੰ ਸਾਰੀ ਉਮਰ ਬਗੋਚਾ ਰਹੂਗਾ ਵੀ ਉਸਦਾ ਧੀ ਦਾ ਇਲਾਜ ਹੋ ਜਾਂਦਾ, ਸ਼ਾਇਦ ਸਰਕਾਰੀ ਕਾਰਡ ਬਣਦਾ ਪੰਜ ਲੱਖ ਵਾਲਾ ਤੇ ਆਪਣੀ ਧੀ ਨੂੰ ਚੰਡੀਗੜ੍ਹ ਜਾ ਕੇ ਇਲਾਜ ਕਰਵਾ ਦਿੰਦੀ। ਗੱਲਬਾਤ ਵੀ ਕਰਾਂਗੇ ਉਸ ਮਾਂ ਦੇ ਨਾਲ। ਕਿਸ ਤਰ੍ਹਾਂ ਦੇਖਦੇ ਹੋ ਹਾਲਾਤ? ਘਰ 'ਚ ਗਰੀਬੀ ਇੱਕ ਤੇ ਘਰ ਦੇ ਤਿੰਨ ਜੀ ਚਲੇ ਜਾਂਦੇ ਨੇ, ਦੋ ਪੁੱਤ ਜਵਾਨ ਨਸ਼ਿਆਂ 'ਤੇ ਚਲੇ ਜਾਂਦੇ ਨੇ, ਇੱਕ ਧੀ ਜਿਹੜੀ ਵਿਆਹੀ ਸੀ ਉਹਦੇ ਗੁਰਦੇ ਖਰਾਬ ਹੋ ਜਾਂਦੇ ਨੇ, ਘਰ ਦੇ ਤਿੰਨ ਜੀ ਜਾਂਦੇ ਨੇ, ਘਰ ਖਾਲੀ ਹੋ ਜਾਂਦਾ। ਕੀ ਕਹਿਣਾ ਚਾਹੋਗੇ?
ਅਸੀਂ ਇਹੋ ਹੀ ਕਹਿੰਦੇ ਆ ਵੀ ਸਾਡਾ ਇਲਾਜ ਹੋ ਜਾਂਦਾ ਮੇਰੀ ਬੱਚੀ ਦਾ, ਸਾਨੂੰ ਕਣਕ ਦਾਲ ਮਿਲਦੀ, ਸਾਡੀ ਕੋਈ ਸਹਾਇਤਾ ਕਰਦਾ ਤੇ ਅਸੀਂ ਅੱਜ ਮੇਰੀ ਧੀ ਵੀ ਬਚ ਜਾਂਦੀ। ਜੇ ਕੋਈ ਸਾਡੀ ਸਹਾਇਤਾ ਕਰਦਾ ਸਰਕਾਰ ਵੱਲੋਂ ਤੇ ਮੇਰੇ ਅੱਜ ਪੁੱਤ ਵੀ ਠੀਕ ਹੁੰਦੇ। ਲੋਕਾਂ ਦੇ ਮਾਵਾਂ ਦੇ ਪੁੱਤ ਅਗਾੜੀ ਆ ਤੇ ਮੈਂ ਆਪਣੇ ਦੋਵੇਂ ਪੁੱਤ ਤੋਰ ਲਏ ਆ, ਤੀਸਰੀ ਮੇਰੀ ਧੀ ਵੀ ਤੁਰ ਗਈ ਆ। ਮੈਂ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦੀ ਆ ਵੀ ਮੇਰੀ ਗਰੀਬੀ ਵੱਲ ਵੇਖੋ, ਨਾ ਸਾਡੇ ਘਰ ਪਾਣੀ ਪੀਣ ਵਾਲਾ, ਨਾ ਸਾਨੂੰ ਆਟਾ ਨਾ ਦਾਲ ਮਿਲਦੀ ਆ, ਨਾ ਸਾਡੇ ਘਰ ਕੋਈ ਕਮਾਈ ਵਾਲਾ ਵਾ। ਅਸੀਂ ਕਿੱਧਰ ਜਾਣਾ ਵਾ? ਸਾਡੇ ਲੋਕੀ ਮਜ਼ਾਕ ਉਡਾਉਂਦੇ ਆ। ਅਸੀਂ ਇਹ ਹੱਥ ਜੋੜ ਕੇ ਬੇਨਤੀ ਕਰਦੇ ਆ ਵੀਰਾਂ ਨੂੰ ਵੀ ਸਾਡਾ ਮਜ਼ਾਕ ਨਾ ਕੋਈ ਉਡਾਵੇ। ਜੇ ਜੀ ਕਰਦਾ ਤੇ ਕੋਈ ਸਾਨੂੰ ਤਿਲ ਪੁੱਲ ਦੇ ਦਿਓ, ਨਹੀਂ ਜੀ ਕਰਦਾ ਤੇ ਨਾ ਦਿਓ। ਸਾਨੂੰ ਬਾਰ-ਬਾਰ ਅਸੀਂ ਅੱਗੇ ਸਕਰੀਨ ਤੇ ਫੋ ਫੋਨ ਦਿੱਤਾ ਵਾ, ਸਾਨੂੰ ਬਾਰ-ਬਾਰ ਫੋ ਫੋਨ ਕਰਦੇ ਆ। ਤੇ ਅਸੀਂ ਇਹੋ ਹੱਥ ਜੋੜ ਕੇ ਬੇਨਤੀ ਕਹਿੰਦੇ ਆ ਵੀ ਸਾਨੂੰ ਫੋਨ ਨਾ ਕਰਨ, ਜੇ ਸਾਡੀ ਕੋਈ ਮਦਦ ਕਰ ਸਕਦਾ ਤੇ ਉਹ ਕ- ਉਂਝ ਕਰ ਸਕੇ, ਭੈਣਾਂ ਭੈਣ ਵੱਲੋਂ ਸਮਝ ਕੇ, ਮਾਂ ਵੱਲੋਂ ਸਮਝ ਕੇ। ਬਹੁਤ ਬਹੁਤ ਧੰਨਵਾਦ।
ਬਿਲਕੁਲ, ਤੁਸੀਂ ਹਾਲਾਤ ਦੇਖ ਲਓ ਕੀ ਹਾਲਾਤ ਨੇ, ਪਰ ਮੈਂ ਉਹਨਾਂ ਲੋਕਾਂ ਨੂੰ ਵੀ ਲਾਹਨਤਾਂ ਪਾਵਾਂਗਾ ਅੱਜ ਜਿਹੜੇ ਲੋਕ ਕਿਸੇ ਦੇ ਗਰੀਬੀ ਦਾ, ਕਿਸੇ ਦੇ ਮਾੜੇ ਹਾਲਾਤਾਂ ਦਾ ਮਜ਼ਾਕ ਉਡਾਉਂਦੇ ਨੇ। ਸ਼ਰਮ ਆਉਣੀ ਚਾਹੀਦੀ ਇਹਨਾਂ ਲੋਕਾਂ ਨੂੰ। ਜੇਕਰ ਅਸੀਂ ਕਿਸੇ ਧੀ ਭੈਣ ਦਾ, ਕਿਸੇ ਮਾਂ ਦੀ ਮਦਦ ਨਹੀਂ ਕਰ ਸਕਦੇ ਤੇ ਕੋਈ ਹੱਕ ਨਹੀਂ ਹੈ ਕਿਸੇ ਦਾ ਮਜ਼ਾਕ ਉਡਾਉਣ ਦਾ, ਕਿਸੇ ਨੂੰ ਮਾੜਾ ਚੰਗਾ ਫੋਨ ਕਰਨ ਦਾ। ਕੋਈ ਸ਼ਰਮ ਕਰੋ ਯਾਰ, ਤੁਹਾਡੇ ਘਰੇ ਵੀ ਮਾਵਾਂ ਧੀਆਂ ਹੋਣੀਆਂ, ਤੁਹਾਡੇ ਘਰੇ ਵੀ ਇਸ ਹਾਲਾਤ ਨੇ। ਪਰ ਅੱਜ ਮਾਂ ਸਭ ਕੁਛ ਆਪਣਾ ਉਜਾੜ ਚੁੱਕੀ ਆ। ਜਵਾਨ ਪੁੱਤ ਜਿਸ ਮਾਂ ਦੇ ਚੱਲ ਜਾਣ ਤੇ ਤੁਸੀਂ ਫੋਨ ਕਰਕੇ ਮਦਦ ਕਰਨ ਦੀ ਬਜਾਏ, ਹੌਸਲਾ ਅਫਜ਼ਾਈ ਕਰਨ ਦੀ ਬਜਾਏ ਉਹਨੂੰ ਮਾੜੇ ਚੰਗੇ ਸ਼ਬਦ ਬੋਲਦੇ ਹੋ। ਸ਼ਰਮ ਆਉਣੀ ਚਾਹੀਦੀ ਤੁਹਾਨੂੰ, ਲੱਖ ਤੇ ਲਾਹਨਤ ਹੈ ਤੁਹਾਡੇ ਲੋਕਾਂ ਵਾਸਤੇ। ਇਹ ਹਾਲਾਤ ਨੇ ਸਾਡੇ ਪੰਜਾਬੀਆਂ ਦੇ। ਤੁਸੀਂ ਕਿਹੜੀ ਮਾਂ ਦੇ ਕੁੱਖੋਂ ਜਨਮ ਲਿਆ ਹੋਊਗਾ? ਤੁਹਾਨੂੰ ਨਹੀਂ, ਲੋਕੀ ਤੁਹਾਡੀ ਮਾਂ ਨੂੰ ਜਿਹੜੇ ਲਾਹਨਤਾਂ ਪਾਉਂਦੇ ਹੋਣਗੇ, ਤੁਹਾਡੀ ਮਾਂ ਨੂੰ ਕੁੱਕ ਕਰਦੇ ਵੀ ਕਿਹੜੀ ਮਾਂ ਦੇ ਜਾਏ ਦੇ। ਕੋਈ ਸ਼ਰਮ ਕਰੋ ਯਾਰ, ਸ਼ਰਮ ਕਰੋ। ਇਹ ਆ ਸਾਡੇ ਹਾਲਾਤ ਨੇ ਸਾਡੇ ਪੰਜਾਬੀਆਂ ਦੇ। ਕਹਿੰਦੇ ਪੰਜਾਬੀ ਦੇ ਬੜੇ ਲੋਕਾਂ ਦੀ ਮਦਦ ਕਰਦੇ ਆ, ਅੱਗੇ ਆ ਕੇ ਕਿਸੇ ਦਾ ਸਹਾਰਾ ਬਣਦੇ ਨੇ। ਇਹ ਸਹਾਰਾ ਵਾ ਕਿਸੇ ਗਰੀਬ ਦਾ ਮਜ਼ਾਕ ਉਡਾਉਂਦੇ ਹੋ। ਸ਼ਰਮ ਕਰਿਆ ਕਰੋ, ਜੇਕਰ ਮਦਦ ਨਹੀਂ ਕਰ ਸਕਦੇ ਕਿਸੇ ਦਾ ਫੋਨ ਕਰਕੇ ਮਜ਼ਾਕ ਨਾ ਉਡਾਇਆ ਕਰੋ। ਤੇ ਮੈਨੂੰ ਇਹ ਦੱਸੋ ਮਾਤਾ ਜੀ, ਗੁਰਦੇਵ ਸਿੰਘ ਦੀ ਕਿਸ ਤਰ੍ਹਾਂ ਮੌਤ ਹੋਈ ਸੀ ਤੇ ਅੰਮ੍ਰਿਤਪਾਲ ਦੀ ਕਦੋਂ ਮੌਤ ਹੋਈ ਤੇ ਨਸ਼ਾ ਕਿਹੜਾ ਲੱਗ ਪਈ ਸੀ ਕਰਨ ਇਹ?
ਇਹ ਭਾਜੀ ਟੀਕੇ ਲਾਉਣ ਡੈ ਪਏ ਦੋਵੇਂ ਭਰਾ। ਪਹਿਲੋਂ ਪੇਪਰ ਤੇ ਪੀਂਦੇ ਸੀ, ਮੁੜ ਕੇ ਹੌਲੀ ਹੌਲੀ ਟੀਕਿਆਂ ਤੇ ਡੈ ਪਏ ਆ। ਪਹਿਲੋਂ ਅੰਮ੍ਰਿਤਪਾਲ ਮੁੱਕੇ ਆ ਟੀਕਾ ਲਾ ਕੇ ਬਾਹਰ, ਕਿਸੇ ਨੇ ਸਾਨੂੰ ਆਣ ਕੇ ਦੱਸਿਆ। ਮੁੜ ਕੇ ਗੁਰਦੇਵ ਸਿੰਘ ਵੀ ਇਹ ਚੌਥੇ ਮਹੀਨੇ 'ਚ ਮਰੇ ਆ, ਇਹ ਵੀ ਟੀਕਾ ਲਾ ਕੇ ਮਰੇ ਆ। ਇਹਨਾਂ ਨੂੰ ਸਾਨੂੰ ਅਸੀਂ ਪਰਲੇ ਪਿੰਡੋਂ ਚੁੱਕ ਕੇ ਲਿਆਏ ਆ ਤੇ ਉਹਨੂੰ ਵੀ ਪਰਲੇ ਪਿੰਡੋਂ ਚੁੱਕ ਕੇ ਲਿਆਏ, ਦੋ ਭਰਾਵਾਂ ਨੂੰ।
ਤੇ ਮੈਨੂੰ ਇਸ ਤੋਂ ਗੁਰਦੇਵ ਸਿੰਘ ਤੇ ਅੰਮ੍ਰਿਤਪਾਲ ਕੰਮ ਕੀ ਕਰਦੇ ਸੀ? ਅ, ਕਿੰਨਾ ਕੁ ਮੈਂ ਕਹਿੰਦਾ ਵੀ ਅ, ਪਰਮਾਤਮਾ ਕੋਲੋਂ ਧੀਆਂ ਪੁੱਤ ਕਿੰਨੇ ਕੁ ਅਰਦਾਸਾਂ ਨਾਲ ਲਏ ਸੀ ਵੀ ਦੋਵੇਂ ਜਵਾਨ ਪੁੱਤ ਸੀ, ਕਿੰਨੇ ਕੁ ਅਰਦਾਸਾਂ ਕਰਕੇ ਰੱਬ ਕੋਲ ਮੱਥੇ ਟੇਕਦੇ ਲਏ ਸੀ ਵੀ ਮੇਰੇ ਘਰੇ ਪੁੱਤ ਹੋਣ, ਅਤੇ ਪੁੱਤਾਂ ਦਾ ਕਿੰਨਾ ਕੁ ਸਹਾਰਾ ਸੀ? ਕਿਉਂਕਿ ਜਦੋਂ ਕਿਸੇ ਮਾਂ ਦੇ ਪੁੱਤ ਹੋ ਜਾਂਦੇ ਨਾ ਤੇ ਉਹਨੂੰ ਹੋ ਜਾਂਦਾ ਵੀ ਮੇਰਾ ਸਹਾਰਾ ਬਣ ਗਿਆ ਬੁਢਾਪੇ ਦਾ। ਕਿੰਨੇ ਕੁ ਮਾਂ ਨੂੰ ਹੌਸਲਾ ਸੀ ਵੀ ਮੇਰੇ ਬੁੱਢੇ ਉਮਰੇ ਮੇਰਾ ਸਹਾਰਾ ਬਣਨਗੇ ਪੁੱਤ?
ਆਪ ਤੇ ਸੋਚਿਆ ਸੀ ਵੀ ਸਾਡਾ ਸਹਾਰਾ ਬਣਨਗੇ, ਪਰ ਇਹਨਾਂ ਸਾਡੀ ਵਹਿੰਗੀ ਚੁੱਕਣੀ ਸੀ ਤੇ ਅਸੀਂ ਇਹਨਾਂ ਦੀ ਚੁੱਕ ਬੈਠੇ ਤਿੰਨਾਂ ਭੈਣ ਭਰਾਵਾਂ ਦੀ। ਇਹਨਾਂ ਸਾਡਾ ਸਹਾਰਾ ਕੋਈ ਨਹੀਂ, ਆਪਣੇ ਜੋਗਾ ਦਿਹਾੜੀ ਲਿਆਉਂਦੇ ਸੀ ਤੇ ਕਹਿੰਦੇ ਸੀ ਮਾਂ ਅਸੀਂ ਨਹੀਂ ਛੱਡ ਸਕਦੇ, ਸਾਨੂੰ ਕੋਹੜ ਚੰਬੜ ਗਿਆ, ਅਸੀਂ ਨਹੀਂ ਕਾ ਕੋਹੜ ਤੋਂ ਸਾਡੇ ਕੋਲੋਂ ਕੋਹੜ ਨਹੀਂ ਲੱਥਦਾ, ਅਸੀਂ ਆਦੀ ਹੀ ਬਣ ਗਏ ਇਸ ਨਸ਼ੇ ਦੇ ਤੇ ਸਾਨੂੰ ਸਹਾਰਾ ਕੋਈ ਨਹੀਂ ਹੈਗਾ। ਦਿਹਾੜੀ ਆਪੇ ਲਿਆਉਂਦੇ, ਆਪੇ ਖਾ ਲੈਂਦੇ, ਕਿਸੇ ਵੇਲੇ ਸਾਡੇ ਹੱਥ 'ਚੋਂ ਵੀ ਖੋਹ ਲੈਂਦੇ ਸੀ।
ਤੇ ਮੈਨੂੰ ਇਸ ਵੀ ਜਦੋਂ ਨਸ਼ੀ ਨਸ਼ਾ ਮਿਲਦਾ ਉਹਨਾਂ ਨੂੰ, ਜਦੋਂ ਨਹੀਂ ਸੀ ਟੀਕੇ ਮਿਲਦੇ, ਫਿਰ ਕਿਸ ਤਰ੍ਹਾਂ ਹਾਲਾਤ ਸੀ, ਕਿਸ ਤਰ੍ਹਾਂ ਆਪਣੀ ਤੜਫਦੇ ਸੀ ਜਾਂ ਕਿਸ ਤਰ੍ਹਾਂ ਜਾਨ ਬਚਾਉਂਦੇ ਸੀ? ਤਾਂ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਜਦੋਂ ਨਹੀਂ ਸੀ ਨਸ਼ਾ ਮਿਲਦਾ ਉਹਨਾਂ ਨੂੰ।
ਜਦੋਂ ਨਸ਼ਾ ਨਹੀਂ ਮਿਲਦਾ ਉਦੋਂ ਜਾਨ ਬਚਾਉਂਦੇ ਸੀ ਵੀ ਸਾਨੂੰ ਕਿਤਿਓਂ ਵੀ ਮਿਲ ਜੇ ਨਸ਼ਾ, ਕਿਤਿਓਂ ਵੀ ਮਿਲ ਜੇ ਸਾਨੂੰ ਨਸ਼ਾ। ਕਿਸੇ ਦੇ ਆਖੇ ਲੱਗ ਕੇ ਸੌ ਰੁਪਈਆ ਲੈ ਆਉਣਾ, ਦੋ ਸੌ ਲੈ ਆਉਣਾ ਤੇ ਆਪਦਾ ਨਸ਼ਾ ਭੱਜ ਕੇ ਘਰ ਆਉਂਦੇ ਸੀ। ਕੋਈ ਇਹਨਾਂ ਨੂੰ ਰੋਟੀ ਦਾ ਨਹੀਂ ਕੋਈ ਫਿਕਰ, ਕੋਈ ਕਹੇ ਦਾ ਨਹੀਂ ਫਿਕਰ। ਇਹੋ ਹੀ ਸੀ ਬਸ, ਦੋਵੇਂ ਭਰਾ ਆਂਦੇ ਸੀ ਅਸੀਂ ਨਸ਼ੇ ਦੇ ਆਦੀ ਹੋ ਚੁੱਕੇ ਹਾਂ, ਸਾਡੇ ਕੋਲੋਂ ਕੋਹੜ ਨਹੀਂ ਲਹਿੰਦਾ, ਅਸੀਂ ਲਾ ਬੈਠੇ ਹਾਂ।
ਤੇ ਮੈਨੂੰ ਇਸ ਤੋਂ ਮਾਤਾ ਜੀ ਸਰਕਾਰ ਤੇ ਦਾਅਵੇ ਕਰਦੀ ਆ ਵੀ ਨਸ਼ਾ ਜਿਹੜਾ ਖਤਮ ਕੀਤਾ ਜਾ ਰਿਹਾ, ਨਸ਼ੇ ਸੁਦਾਗਰਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ, ਫਿਰ ਤੁਹਾਡੇ ਪਿੰਡ ਨਸ਼ਾ ਕਿਉਂ ਆ ਜਾਂ ਕਿਸ ਤਰ੍ਹਾਂ ਦੇ ਹਾਲਾਤ ਨੇ? ਅੱਜ ਤੁਹਾਡੇ ਪੁੱਤ ਨਸ਼ੇ ਨਾਲ ਖਤਮ ਹੋ ਗਏ ਨੇ, ਉਸ ਮਾਂ 'ਤੇ ਕੀ ਬੀਤਦੀ ਹੋਊਗੀ, ਉਸ ਦਾਦੇ 'ਤੇ ਕੀ ਬੀਤਦੀ ਹੋਊਗੀ, ਉਸ ਪੁੱਤ ਅ, ਪਿਓ 'ਤੇ ਕੀ ਬੀਤਦੀ ਹੋਊਗੀ, ਜਿਹਦੇ ਕਿ ਜਵਾਨ ਇਸ ਤਰ੍ਹਾਂ ਪੁ- ਜਿਹੜੇ ਪੁੱਤ ਚਲ ਗਏ ਨੇ ਇਸ ਦੁਨੀਆ ਤੋਂ, ਉਹ ਸਾਰੀ ਉਮਰ ਵਾਸਤੇ ਬੇਜਾਰਤ ਹੋ ਗਿਆ, ਕਿਉਂਕਿ ਬੁੱਢੇ ਉਮਰ ਸਹਾਰਾ ਆਉਂਦੇ ਪੁੱਤ, ਮੈਂ ਜਿਵੇਂ ਗੱਲ ਕੀਤੀ ਆ, ਪਰ ਦੋਵੇਂ ਪੁੱਤ ਏਡੇ ਸੋਹਣੇ ਤੇ ਜਵਾਨ ਸੀ ਜਿਹੜੇ ਚਲ ਗਏ ਨੇ। ਜਦੋਂ ਯਾਦ ਕਰਦੇ ਫਿਰ ਕਿੰਨਾ ਕੁ ਮਨ ਭਰ ਆਉਂਦਾ ਚੀਜ਼ ਨੂੰ ਲੈ ਕੇ?
ਮਨ ਬਹੁਤ ਭਰਦਾ ਵਾ ਸਾਡਾ ਭਾਜੀ, ਅਸੀਂ ਤੇ ਬੁੱਕੋ ਬੁੱਕ ਰੋਂਦੇ, ਸਾਡਾ ਸਹਾਰਾ ਕੌਣ ਬਣੂਗਾ? ਨਾ ਸਾਡੀ ਧੀ ਰਹੀ, ਨਾ ਸਾਡੇ ਪੁੱਤ ਰਹੇ, ਸਾਡਾ ਸਹਾਰਾ ਕਿਹਨੇ ਬਣਨਾ ਵਾ? ਅਸੀਂ ਤੇ ਬਸ ਇਹੋ ਹੀ ਕਹਿੰਦੇ ਆ ਵੀ ਆਂਦੀ ਸਰਕਾਰਾਂ ਨਸ਼ਾ ਹਟ ਗਿਆ, ਨਸ਼ਾ ਸਰਕਾਰਾਂ ਦਾ ਹੀ ਨਸ਼ਾ ਵਿਕਣ ਡਿਆ ਵਾ, ਬਹੁਤ ਜ਼ਿਆਦਾ ਸਰਕਾਰਾਂ ਦਾ ਨਸ਼ਾ ਵਿਕਦਾ ਵਾ। ਇਹੋ ਹੀ ਅਸੀਂ ਆਨੇ ਵੀ ਗਾਂਹ ਵੀ ਆਉਣ ਵਾਲੀ ਪੀੜ੍ਹੀ ਬਚ ਜੇ, ਨਸ਼ਾ ਬਿਲਕੁਲ ਬੰਦ ਕਰੋ, ਪਰ ਨਹੀਂ ਇਹ ਕਰਦੇ। ਸਰਕਾਰਾਂ ਦਾਅਵੇ ਝੂਠੇ ਕਰਕੇ ਤੇ ਆਪ ਵੋਟਾਂ ਲੈ ਕੇ ਸਾਡੇ ਕੋਲ ਚਲੇ ਜਾਂਦੇ ਆ ਤੇ ਮੁੜ ਕੇ ਕੁਛ ਨਹੀਂ ਕਰਦੇ। ਅਸੀਂ ਇਹੋ ਹੀ ਧੰਨਵਾਦ ਕਹਿੰਦੇ ਆ ਵੀ ਨਸ਼ਾ ਬੰਦ ਕਰ ਦਿਓ, ਗਾਂਹ ਆਉਣ ਵਾਲੀ ਪੀੜ੍ਹੀ ਬਚ ਜੇ।
ਤੇ ਮੈਨੂੰ ਇਸ ਤੋਂ ਮਾਤਾ ਅਸੀਂ ਦੇਖਿਆ ਵੀ ਸਰਕਾਰ ਦੇ ਦਾਅਵੇ ਕਰਦੀ ਆ ਵੀ ਗਰੀਬਾਂ ਦੇ ਮਦਦ ਕੀਤੀ ਜਾ ਰਹੀ ਹੈ, ਗਰੀਬਾਂ ਨੂੰ ਦੋ ਰੁਪਏ ਕਿਲੋ ਕਣਕ ਦਿੱਤੀ ਜਾ ਰਹੀ ਆ, ਉਹਨਾਂ ਨੂੰ ਰਾਸ਼ਨ ਘਰੇ ਮੁਹੱਈਆ ਕਰਾਇਆ ਜਾ। ਸਾਡੇ ਭਗਵੰਤ ਸਿੰਘ ਮਾਨ ਜਿਹੜੇ ਕਿ ਮੁੱਖ ਮੰਤਰੀ ਪੰਜਾਬ ਨੇ, ਉਹ ਤਾਂ ਕਹਿੰਦੇ ਸੀ ਘਰ ਘਰ ਜਾ ਕੇ ਲੋਕਾਂ ਨੂੰ ਆਟਾ ਦਿੱਤਾ ਜਾਊਗਾ। ਤੁਹਾਡੀ ਕਿਸੇ ਨੇ ਅੱਜ ਤੱਕ ਸਾਰ ਲਈ ਆ ਕੇ, ਤੁਹਾਨੂੰ ਆ ਕੇ ਸਵਾ ਕੋਈ ਸਰਕਾਰੀ ਸਹੂਲਤ ਮਿਲੀ ਅੱਜ ਤੱਕ?
ਨਹੀਂ, ਸਾਨੂੰ ਕੋਈ ਸਰਕਾਰੀ ਸਹੂਲਤ ਨਹੀਂ ਮਿਲੀ, ਨਾ ਸਾਨੂੰ ਆਟਾ ਨਾ ਦਾਲ ਮਿਲਦਾ, ਨਾ ਸਾਨੂੰ ਘਰੇ ਕੋਈ ਰਾਸ਼ਨ ਦਿੰਦਾ। ਉਹ ਆ ਜਦੋਂ ਅੱਕ ਕੇ ਜਾਂਦੇ ਪਰਚੀ ਕ ਵੇਖਣ, ਆਧਾਰ ਕਾਰਡ ਲੈ ਕੇ ਆਖ ਦਿੰਦੇ ਤੁਹਾਡਾ ਨਾਂ ਕੱਟਿਆ ਵਾ। ਦੱਸੋ, ਸਾਡਾ ਵੋਟਾਂ 'ਚ ਨਾਂ ਹੁੰਦਾ ਤੇ ਸਾਡਾ ਇਸ ਵੇਲੇ ਕਣਕ 'ਚ ਨਹੀਂ ਨਾ ਹੈਗਾ। ਜੇ ਅਸੀਂ ਉੱਥੇ ਜਾਂਦੇ ਤਰਨ ਤਾਰਨ, ਸਾਡੀ ਕੋਈ ਮਦਦ ਨਹੀਂ ਕਰਦਾ। ਸਾਈਡ ਨਹੀਂ ਆਉਂਦੀ ਮਾਤਾ, ਕੱਲ੍ਹ ਆਇਓ। ਤਕੜੇ ਤਕੜੇ ਲੋਕਾਂ ਦੀ ਸਾਈਡ ਉਸੇ ਵੇਲੇ ਆ ਜਾਂਦੀ ਆ ਤੇ ਸਾਡੀ ਸਾਈਡ ਕੋਈ ਨਹੀਂ ਆਉਂਦੀ। ਅਸੀਂ ਜਦੋਂ ਜਾਂਦੇ ਆ, ਕਿਰਾਇਆ ਫੂਕ ਕੇ ਤਿੰਨ ਸੌ ਰੁਪਈਆ ਘਰ ਆ ਜਾਈਦਾ ਵਾ। ਸਾਡੀ ਕੋਈ ਨਹੀਂ ਮਦਦ ਕਰਦਾ, ਨਾ ਸਾਡੀ ਭਗਵੰਤ ਮਾਨ ਨੇ ਕੀਤੀ, ਨਾ ਸਾਡੀ ਮੋਦੀ ਨੇ ਕੀਤੀ, ਕਿਸੇ ਨੇ ਨਹੀਂ ਸਾਡੀ ਮਦਦ ਕੀਤੀ। ਆਟਾ ਨਾ ਦਾਲ, ਪੰਜ ਛੇ ਸਾਲ ਹੋ ਗਏ ਸਾਡੇ ਅਲ ਦਾਲ ਆਟੇ ਕੱਟੇ ਨੂੰ ਤੇ ਸਾਨੂੰ ਕੋਈ ਨਹੀਂ ਮਦਦ ਕਰਦਾ।
ਪਰ ਮੈਨੂੰ ਇਹ ਦੱਸੋ ਵੀ ਤੁਹਾਡੇ ਲੋਕਾਂ ਵਾਸਤੇ ਸਰਕਾਰ ਨੇ ਸਹੂਲਤ ਬਣਾਈ ਆ, ਫਿਰ ਕਿਉਂ ਨਹੀਂ ਤੁਹਾਨੂੰ ਸਹੂਲਤ ਮਿਲੀ? ਕਿ ਲੱਗਦਾ ਵੀ ਤੁਹਾਡੇ ਜਿਹੜੀ ਆ ਤੁਸੀਂ ਅਮੀਰ ਅਮੀਰਾਂ ਵਿੱਚ ਆਉਂਦੇ ਹੋ, ਕਹਿੰਦੇ ਅਮੀਰਾਂ ਨੂੰ ਸਹੂਲਤ ਨਹੀਂ ਮਿਲਦੀ, ਉਹ ਤਾਂ ਗਰੀਬਾਂ ਨੂੰ ਮਿਲਦੀ ਆ। ਕੀ ਲੱਗਦਾ ਵੀ ਸਰਕਾਰ ਨੂੰ ਲੱਗਦਾ ਤੁਸੀਂ ਬੜੇ ਅਮੀਰ ਜੇ, ਜਿਹੜੀ ਤੁਹਾਨੂੰ ਸਹੂਲਤਾਂ ਨਹੀਂ ਦੇ ਰਹੀ?
ਉਹੋ ਹੀ ਸਮਝਦੇ ਨੇ ਵੀ ਇਹ ਬੜੇ ਅਮੀਰ ਆ, ਭੁੱਖੇ ਮਰਨ ਦੇ, ਅਮੀਰ ਹੀ ਸਮਝਦੇ ਭੁੱਖਿਆਂ ਨੂੰ। ਤੇ ਤਕੜੇ ਲੋਕਾਂ ਦੀ ਕਣਕ ਆਉਣ ਡਈ, ਜੱਟਾਂ ਦੀ ਤੇ ਸਾਡਾ ਕੱਖ ਨਹੀਂ ਆਉਣ ਡਿਆ। ਸਾਰੇ ਜੱਟ ਰੇਹੜਿਆਂ ਤੇ ਕਣਕ ਲੱਦ ਲੱਦ ਕਰਦੇ, ਸਾਡੀ ਕਿਉਂ ਨਹੀਂ ਕਣਕ ਆਉਂਦੀ? ਜੇ ਅਸੀਂ ਤਰਨ ਤਾਰਨ ਜਾਂਦੇ ਹਾਂ ਡੀਪੂ ਦੇ ਵਿੱਚ, ਉਹ ਆਖ ਦਿੰਦੇ ਸਾਈਡ ਨਹੀਂ ਆਉਂਦੀ, ਜਾਂ ਕੋਈ ਸਰਪੰਚ ਲਿਆਓ ਜਾਂ ਮੋਹਰਾਂ ਲਵਾਓ। ਅਸੀਂ ਕਿਹਦੇ ਕਿਹਦੇ ਕੋਲ ਮੋਹਰ ਲਵਾ ਲਵਾ ਕੇ ਬੜੀ ਵਾਰਾਂ ਫਾਰਮ ਦਿੱਤੇ, ਬਹੁਤ ਵਾਰਾਂ ਅਸੀਂ ਗਏ ਹਾਂ, ਪਰ ਸਾਡੀ ਕੋਈ ਨਹੀਂ ਨਾ ਕ ਪਾਉਂਦੇ ਵਿੱਚ, ਕਣਕ ਦਾ ਨਾਂ ਹੀ ਨਹੀਂ ਪਾਉਂਦੇ। ਅੱਜ ਲੋਕਡਾਊਨ ਦੀ ਕਣਕ ਕੱਟੀ, ਹਿਸਾਬ ਲਾ ਲਓ ਕਿੰਨੀ ਕਣਕ ਸਾਡੀ ਬਣਦੀ ਹੈ। ਬਾਕੀ ਵੇਚ ਲੈਂਦੇ ਆ ਡੀਪੂਆਂ ਵਾਲੇ ਵੀ ਫ੍ਰੀ ਕਣਕ।
ਤੇ ਅਸੀਂ ਅਸੀਂ ਦੇਖਿਆ ਮਾਤਾ ਜੀ ਘਰ ਦੇ ਹਾਲਾਤ ਵੀ, ਮੈਂ ਜਿਵੇਂ ਦੱਸਿਆ ਵੀ ਇੰਨੀ ਘਰ 'ਚ ਗਰੀਬੀ ਆ ਤੇ ਕੱਚੇ ਕੋਠੇ ਅੱਜ ਵੀ ਜਿਹੜੇ ਨੇ ਛੱਤਾਂ ਤਰੇੜਾਂ ਪਈਆਂ ਹੋਈਆਂ, ਪਤਾ ਨਹੀਂ ਕਿਹੜੇ ਵੇਲੇ ਜਿਹੜੀ ਇਹ ਛੱਤ ਡਿੱਗ ਜੇ ਤੇ ਕੋਈ ਰੱਬ ਨਾ ਕਰੇ ਕੋਈ ਹਾਦਸਾ ਹੋ ਜੇ।
ਡਿੱਗ ਜਾਣੀ।
ਸਰਕਾਰ ਕਹਿੰਦੀ ਵੀ ਕੱਚੇ ਕੋਠਿਆਂ ਦੇ ਪੈਸੇ ਦਿੱਤੇ ਜਾ ਰਹੇ ਨੇ ਲੋਕਾਂ ਦੇ, ਪੱਚੇ ਪੱਕੇ ਕੋਠੇ ਕੀਤੇ ਜਾ ਰਹੇ ਨੇ। ਤੁਹਾਡੇ ਤੱਕ ਅੱਜ ਕਿਉਂ ਨਹੀਂ ਤੱਕ ਸਰਕਾਰ ਤੱਕ ਜਿਹੜੀ ਸਕੀਮਾਂ ਪਹੁੰਚੀਆਂ ਹੁਣ ਤੱਕ?
ਸਾਡੇ ਆਏ ਪਹਿਲਾਂ, ਅਸੀਂ ਸਾਡੇ ਕੋਠੇ ਲਿਖੇ ਸੀ, ਆਏ ਸੀ ਪਹਿਲਾਂ। ਸਰਪੰਚ ਸਾਹਿਬ ਕਹਿੰਦੇ ਵੀ ਤੁਹਾਡਾ ਕੋਠਾ ਆਇਆ ਵਾ, ਪੈਸੇ ਆਏ ਤੁਹਾਡੇ। ਮੁੜ ਕੇ ਕਹਿੰਦੇ ਤੁਹਾਡੀ ਪਰਚੀ ਗਵਾਚ ਗਈ, ਤੁਹਾਡਾ ਫਾਰਮ ਗਵਾਚ ਗਿਆ। ਦੱਸੋ ਸਾਡੀ ਕਿਹੜੀ ਕਿਹੜੀ ਚੀਜ਼ ਗਵਾਚ ਗਈ? ਅੱਜ ਸਾਡੇ ਫਾਰਮ ਗਵਾਚ ਗਏ, ਸਮਝੋ ਵੀ ਅਸੀਂ ਵੀ ਗਵਾਚੇ ਆ। ਵੋਟਾਂ 'ਚ ਕਿੱਦਾਂ ਸਾਡੇ ਕੋਲ ਆ ਕੇ ਹੱਥ ਜੋੜ ਜੋੜ ਕੇ ਵੋਟਾਂ ਲੈਂਦੇ ਆ, ਤੇ ਜੇ ਸਾਡੀ ਨਹੀਂ ਮਦਦ ਕਰਨੀ, ਸਾਡੇ ਵਾਸਤੇ ਸਰਕਾਰ ਵੀ ਕੋਈ ਨਹੀਂ ਗੀ, ਸਾਡੇ ਵਾਸਤੇ ਅਮੀਰ ਵੀ ਕੋਈ ਨਹੀਂ ਗਾ, ਜੱਟ ਵੀ ਕੋਈ ਨਹੀਂ ਗਾ, ਕੋਈ ਨਹੀਂ ਹੈਗਾ ਸਾਡੇ ਵਾਸਤੇ।
ਪਰ ਮਾਤਾ ਜੀ ਕਿਸ ਤਰ੍ਹਾਂ ਦੇਖਦੇ ਹੋ, ਭਗਵੰਤ ਸਿੰਘ ਮਾਨ ਜਦੋਂ ਆਏ ਸੀ ਉਹ ਕਹਿੰਦੇ ਆਮ ਲੋਕਾਂ ਦੀ ਸਰਕਾਰ ਆ ਤੇ ਆਮ ਲੋਕਾਂ ਨੇ ਲੋਕਾਂ ਨੇ ਐਤਕੀ ਫਤਵਾ ਦਿੱਤਾ ਵਾ, ਆਮ ਲੋਕਾਂ ਨੇ ਤੁਹਾਡੇ ਵਰਗੇ ਲੋਕਾਂ ਨੇ ਵੋਟਾਂ ਪਾ ਕੇ ਸਰਕਾਰ ਬਣਾਈ ਆ, ਕਹਿੰਦੇ ਗਰੀਬਾਂ ਦੀ ਸਰਕਾਰ ਆ, ਫਿਰ ਅੱਜ ਤੱਕ ਕਿਉਂ ਨਹੀਂ ਕਿਸੇ ਨੇ ਸਾਰ ਲਈ ਆ ਕੇ? ਤੁਹਾਡੇ ਹਾਲਾਤ ਕਿਉਂ ਨਹੀਂ ਅੱਜ ਤੱਕ ਬਦਲੇ? ਅੱਜ ਵੀ ਘਰ 'ਚ ਉਸੇ ਤਰ੍ਹਾਂ ਗਰੀਬੀ ਹੈਗੀ ਆ।
ਹਾਂਜੀ, ਕੋਈ ਨਹੀਂ ਸਾਡਾ ਭਾਜੀ ਸਹਾਰ ਲਿਆ ਕਿਸੇ ਨੇ ਆਣ ਕੇ, ਨਾ ਕੋਈ ਭਗਵੰਤ ਮਾਨ ਨੇ, ਨਾ ਕਿਸੇ ਨੇ ਨਹੀਂ ਲਿਆ, ਕਿਸੇ ਮੰਤਰੀ ਨੇ ਨਹੀਂ ਲਿਆ। ਵੱਡੇ ਵੱਡੇ ਲੋਕਾਂ ਦੇ ਯਾਰ ਬੇਲੀ ਆ, ਜਿੱਧਰ ਤਕੜੇ ਆ ਉੱਧਰ ਹੀ ਘਰ ਭਰਦੇ ਆ, ਤੇ ਸਾਡੀ ਕਿਸੇ ਨੇ ਸਾਰ ਨਹੀਂ ਲਈ। ਨਾ ਸਾਨੂੰ ਆਟਾ ਨਾ ਦਾਲ, ਕੋਈ ਨਹੀਂ ਮਿਲਦੀ ਕਣਕ।
ਤੇ ਮੈਨੂੰ ਇਹ ਦੱਸੋ ਵੀ ਜਦੋਂ ਅ, ਅੰਮ੍ਰਿਤਪਾਲ ਤੇ ਜੋ ਗੁਰਦੇਵ ਸਿੰਘ ਹੋਏ ਸੀ, ਕਿੰਨੇ ਕੁ ਪਿੰਡ 'ਚ ਖੁਸ਼ੀਆਂ ਮਨਾਈਆਂ ਸੀ ਸਰਦਾਰ ਪਿਤਾ ਨੇ ਹੀਰਾ ਸਿੰਘ ਨੇ, ਕਿੰਨੇ ਕੁ ਲੱਡੂ ਵੰਡੇ ਸੀ ਵੀ ਪੁੱਤਰ ਦੀ ਦਾਤ ਬਖਸ਼ੀ ਆ ਪ੍ਰਮਾਤਮਾ ਨੇ ਤੇ ਬੜਾ ਹੌਸਲਾ ਵੀ ਮੇਰਾ ਅ, ਬੁਢਾਪੇ ਦਾ ਸਹਾਰਾ ਬਣ ਗਏ। ਕਿਸ ਤਰ੍ਹਾਂ ਦੇਖਦੇ ਹੋ ਉਸ ਚੀਜ਼ ਨੂੰ? ਜਦੋਂ ਬਚਪਨ ਦੀ ਗੱਲ ਯਾਦ ਆਉਂਦੀ ਆ ਫਿਰ ਕਿੰਨਾ ਕੁ ਮਨ ਭਰ ਆਉਂਦਾ ਦੇਖ ਕੇ?
ਮਨ ਵਾਧੂ ਭਰ ਆਉਂਦਾ ਵਾ ਕਿ ਜਦੋਂ ਸੁੱਖਾਂ ਸੁੱਖ ਸੁੱਖ ਕੇ ਲਏ ਆ ਤੇ ਅੱਜ ਸਾਡੇ ਦੋਵੇਂ ਪੁੱਤ ਹੱਥਾਂ ਚਲੇ ਗਏ, ਧੀ ਵੀ ਚਲ ਗਈ। ਅਸੀਂ ਦੱਸੋ ਕਿਹਦਾ ਸਹਾਰਾ ਲੈਣਾ ਵਾ?
ਸਾਨੂੰ ਕੋਈ ਆਖੇ ਆਣ ਕੇ ਸਾਨੂੰ ਨਾ ਕਿ ਕੋਈ, ਕਿਸੇ ਵੇਲੇ ਅਸੀਂ ਰੋਟੀ ਤੋਂ ਵੀ ਬੈਠੇ ਹੁੰਦੇ ਹਾਂ, ਆਤਰ ਹੁੰਦੇ ਹਾਂ ਵੀ ਕੌਣ ਸਾਡੇ ਘਰ ਕਮਾਈ ਲਿਆਵੇ ਤੇ ਕੌਣ ਸਾਨੂੰ ਰੋਟੀ ਰੋਟੀ ਦੇਵੇ। ਨਾ ਸਾਡੇ ਘਰ ਪਾਣੀ ਪੀਣ ਵਾਲਾ, ਵੇਖ ਵੀ ਲਓ ਸਾਰੇ ਵੀ ਨਾ ਸਾਡੇ ਘਰ ਕੋਈ ਮੋਟਰ ਆ, ਨਾ ਕੋਈ ਟੈਂਚੀ ਆ, ਨਾ ਕੋਈ ਪਾਣੀ ਆ, ਨਾ ਕੋਈ ਆਟਾ, ਨਾ ਦਾਲ, ਸਾਡੇ ਘਰੇ ਕੁਛ ਨਹੀਂ ਹੈਗਾ।
ਤੇ ਮੈਨੂੰ ਇਹ ਦੱਸੋ ਵੀ ਰਾਜਵੀਰ ਦਾ ਤੁਸੀਂ ਬੇਟੀ ਦਾ ਵਿਆਹ ਕੀਤਾ ਸੀ ਚਾਵਾਂ ਨਾਲ, ਅਸੀਂ ਦੇਖਿਆ ਫੋਟੋ ਵੀ ਇਹਦੀ ਸ਼ਾਇਦ ਵਿਆਹ ਵਾਲੀ ਆ, ਤੇ ਗੁਰਦੇ ਕਿਸ ਤਰ੍ਹਾਂ ਖਰਾਬ ਹੋ ਗਏ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਅ, ਪਾਲ ਪੋਸ ਕੇ ਵੱਡਿਆ ਕੀਤਾ ਸੀ, ਵਿਆਹ ਕੀਤਾ ਸੀ ਧੀ ਦਾ, ਬੜੀਆਂ ਮਨ 'ਚ ਰੀਝਾਂ ਹੁੰਦੀਆਂ ਵਾ ਮਾਂ ਦੇ ਵੀ ਧੀ ਆਪਣੇ ਸਹੁਰੇ ਘਰੇ ਜਾਵੇ ਤੇ ਹਮੇਸ਼ਾ ਖੁਸ਼ ਰਵੇ, ਪਰ ਕੀ ਪਤਾ ਸੀ ਵੀ ਜਿਹੜੇ ਹਾਲਾਤਾਂ 'ਚ ਧੀ ਨੇ ਇਸ ਤਰ੍ਹਾਂ ਦੇ ਹਾਲਾਤ ਹੋ ਜਾਣੇ ਨੇ।
ਹਾਲਾਤਾਂ ਇਹੋ ਹੀ, ਬੁਖਾਰ ਚੜਿਆ ਤੇ ਬੁਖਾਰ ਤੋਂ ਹੀ ਉਹ ਸਹੁਰਿਆਂ ਘਰ ਜਾ ਕੇ ਟੀਵੀ ਹੋ ਗਈ, ਵਿੱਚੇ ਹੀ ਪਾਣੀ ਪੈ ਗਿਆ ਗੁਰਦਿਆਂ 'ਚ, ਉਹ ਕਢਾਇਆ ਤੇ ਮੁੜ ਕੇ ਉਹ ਕਹਿੰਦੇ ਵੀ ਤੁਹਾਡਾ ਪੰਜ ਲੱਖ ਵਾਲਾ ਕਾਟ ਆ ਤੇ ਤੁਹਾਡੀ ਧੀ ਦੇ ਗੁਰਦੇ ਪਾ ਦਿੰਦੇ ਅਸੀਂ ਦੋ ਲੱਖ ਦੇ, ਤੇ ਤੁਸੀਂ ਕਾਟ ਲਿਆਓ ਬਣਾ ਕੇ। ਜਿੱਥੇ ਅਸੀਂ ਜਾਂਦੇ ਉਹ ਆਖ ਦਿੰਦੇ ਤੁਹਾਡੀ ਕਣਕ ਕੱਟੀ ਆ, ਤੁਹਾਡਾ ਕੁਛ ਨਹੀਂ ਗਾ। ਸਾਡੀ ਇਸ ਕਾਰਨ ਧੀ ਦਾ ਇਲਾਜ ਨਹੀਂ ਹੋਇਆ ਤੇ ਧੀ ਸਾਡੀ ਦੀ ਡੈਥ ਹੋ ਗਈ, ਨਾਲ ਹੀ ਬੇਟਾ ਮਰ ਗਿਆ ਤੇ ਨਾਲ ਹੀ ਆਪ ਮਰ ਗਈ।
ਕੀ ਲੱਗਦਾ ਵੀ ਇੱਕ ਮਾਂ ਵਾਸਤੇ ਸਾਰੀ ਉਮਰ ਦੁੱਖ ਰਹੂਗਾ, ਪਛਤਾਵਾ ਰਹੂਗਾ ਵੀ ਸ਼ਾਇਦ ਸਰਕਾਰ ਦੀ ਦਿੱਤੀਆਂ ਸਹੂਲਤਾਂ ਸ਼ਾਇਦ ਹੁੰਦੀਆਂ, ਸਾਡਾ ਵੀ ਅੱਜ ਪੰਜ ਲੱਖ ਵਾਲਾ ਕਾਰਡ ਬਣਿਆ ਹੁੰਦਾ ਸ਼ਾਇਦ, ਤੇ ਅੱਜ ਮੇਰੀ ਧੀ ਆਪਣੇ ਘਰੇ ਹੁੰਦੀ ਤੇ ਰਾਜੀ ਖੁਸ਼ੀ ਰਹਿੰਦੀ ਤੇ ਸ਼ਾਇਦ ਬਚ ਜਾਂਦੀ। ਇਹ ਚੀਜ਼ ਦਾ ਸਾਰੀ ਉਮਰ ਮਾਂ ਨੂੰ ਬਗੋਚਾ ਰਹੂਗਾ।
ਬਗੋਚਾ, ਹਾਂਜੀ, ਬਗੋਚਾ ਹੀ ਹੈ ਕਿ ਕਿ ਜਾਂ ਮੇਰੀ ਧੀ ਤਾਂ ਦੋ ਦੋ ਤਿੰਨ ਤਿੰਨ ਵਾਰੀ ਫੋਨ ਕਰਦੀ ਸੀ, ਮੰਮੀ ਰੋਟੀ ਖਾ ਲਈ ਆ, ਮੰਮੀ ਵੀਰ ਕਰਦੇ ਆ, ਮੰਮੀ ਵੀਰ ਨਸ਼ੇ ਤੋਂ ਹਟ ਗਏ ਆ। ਇਹ ਮੈਂ ਇਹੋ ਹੀ ਧੀ ਨੂੰ ਸਹਾਰਾ ਦਿੰਦੀ ਰਹੀ, ਪੁੱਤ ਹਟ ਗਏ ਆ। ਤੇ ਮੇਰੀ ਧੀ ਵਿੱਚੇ ਵਿੱਚ ਗਮ ਕਰਕੇ ਤੇ ਆਪਣੇ ਭਰਾਵਾਂ ਦਾ ਸਹਾਰਾ ਨਹੀਂ ਲੈ ਸਕੀ ਵੀ ਮੇਰੇ ਵੀ ਭਰਾ ਭੱਜ ਭੱਜ ਕੇ ਆਉਂਦੇ ਮੇਰੇ ਕੋਲੇ, ਲੋਕਾਂ ਦੇ ਭਰਾ ਆਉਂਦੇ।
ਤੇ ਮਾਤਾ ਕਿਸ ਤਰ੍ਹਾਂ ਦੇਖਦੇ ਹੋ, ਰੱਖੜੀ ਦਾ ਤਿਉਹਾਰ ਨੇੜੇ ਆ ਗਿਆ ਵਾ ਤੇ ਪਰ ਅੱਜ ਰੱਖੜੀ ਬੰਨ੍ਹਣ ਵਾਲਾ ਕੋਈ ਨਹੀਂ ਰਿਹਾ, ਨਾ ਤੇ ਭੈਣ ਰਹੀ ਹੈ ਰੱਖੜੀ ਬੰਨ੍ਹਣ ਵਾਲੀ ਤੇ ਨਾ ਹੀ ਬਣਾਉਣ ਵਾਲੇ ਨੇ ਗੁੱਟ ਰਹੇ, ਨਾ ਉਹ ਭਰਾ ਰਹੇ ਨੇ।
ਨਾ ਨਾ ਭਰਾ ਰਹੇ ਬਣਾਉਣ ਵਾਲੇ।
ਕਿੰਨਾ ਕੁ ਆਪਣੇ ਆਪ ਨੂੰ ਬਦਨਸੀਬ ਸਮਝਦੇ ਹੋ ਕਿ ਲੱਗਦਾ ਵੀ ਅੱਜ ਰੱਬ ਨੇ ਸਾਰਾ ਕੁਝ ਖੋਹ ਲਿਆ, ਅੱਜ ਤਿਉਹਾਰ ਸੀ, ਅੱਜ ਸਭ ਖਤਮ ਹੋ ਗਏ ਨੇ?
ਵਾਧੂ। ਸਾਰਾ ਕੁਛ ਹੀ ਖੋਹ ਲਿਆ ਮੇਰੇ ਕੋਲ। ਮੇਰੇ ਕੋਲ ਤਾਂ ਸਾਰਾ ਕੁਛ ਹੀ ਖੋਹ ਲਿਆ ਵਾ। ਮੇਰੇ ਵਾਸਤੇ ਰੱਬ ਹੈਗਾ ਹੀ ਨਹੀਂ, ਨਾ ਮੇਰੇ ਵਾਸਤੇ ਸਰਕਾਰ ਕੋਈ ਹੈਗੀ ਆ। ਸਾਡਾ ਲੋਕੀ ਮਜ਼ਾਕ ਉਡਾਉਂਦੇ ਆ, ਮਜ਼ਾਕ ਨਾ ਉਡਾਉਣ। ਅਸੀਂ ਆਨੇ ਆ ਵੀ ਗਰੀਬੀ ਵੇਖੋ, ਗਰੀਬੀ ਵੱਲ ਵੇਖੋ। ਜੇ ਤੁਸੀਂ ਅਮੀਰ ਜੋ ਤੇ ਅਸੀਂ ਗਰੀਬ ਆ, ਤੇ ਕਿਸੇ ਵੇਲੇ ਮਹਾਰਾਜ ਗਰੀਬੀ ਅਮੀਰੀ ਹਰ ਇੱਕ ਨੂੰ ਕਰਾਉਂਦਾ ਵਾ, ਤੇ ਪਰ ਸਾਡਾ ਸਹਾਰਾ ਵੇਖੋ ਗਰੀਬ ਦਾ, ਸਾਡਾ ਕੋਈ ਮਜ਼ਾਕ ਨਾ ਉਡਾਵੇ। ਜੀਅ ਕਰਦਾ ਤੇ ਕੋਈ ਸਾਨੂੰ ਤਿਲ ਫੁੱਲ ਦੇ ਦੇ, ਜੀਅ ਕਰਦਾ ਤੇ ਨਾ ਦੇਵੇ, ਸਾਡਾ ਮਜ਼ਾਕ ਨਾ ਕੋਈ ਉਡਾਵੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਇਹ ਇੱਕ ਬੇਬਸ ਮਾਂ ਵਾ। ਮੈਂ ਕਹਾਂਗਾ ਵੀ ਇਸ ਮਾਂ 'ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਵਾ। ਤੇ ਸਾਡੀ ਖਾਸ ਕਰਕੇ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਕਿਸੇ ਦਾ ਗਰੀਬ ਦਾ ਮਜ਼ਾਕ ਉਡਾਉਂਦੇ ਨੇ, ਯਾਰ ਕਦੀ ਕਿਸੇ ਗਰੀਬ ਦਾ ਮਜ਼ਾਕ ਨਾ ਉਡਾਇਆ ਕਰੋ। ਪਤਾ ਨਹੀਂ ਰੱਬ ਕਿਹੜੇ ਰੰਗਾਂ 'ਚ ਰਾਜੀ ਆ, ਰੱਬ ਨੇ ਕੀ ਕੀਤਾ ਕਿਹੜੇ ਰੰਗਾਂ ਨੂੰ ਜਾਂ ਤੁਹਾਨੂੰ ਕਿਹੜੇ ਸਮੇਂ ਤੁਹਾਨੂੰ ਗਰੀਬ ਬਣਾ ਦੇਣਾ। ਕਿਉਂਕਿ ਇਹ ਤੇ ਮਾਂ ਵਾ, ਇਹਦਾ ਸਭ ਕੁਝ ਜੁੜ ਗਿਆ, ਕਿਉਂਕਿ ਦੋਵੇਂ ਪੁੱਤ ਚਲ ਗਏ ਨੇ, ਇੱਕ ਧੀ ਜਵਾਨ ਚਲ ਗਈ ਆ। ਦੱਸੋ ਉਸ ਮਾਂ 'ਤੇ ਕੀ ਬੀਤਦੀ ਆ। ਮੈਂ ਨਾ ਫਿਰ ਵੀ ਇਸ ਮਾਂ ਦੇ ਸ਼ਾਬਾਸ਼ ਆ, ਆਪਣੇ ਪਰਿਵਾਰ ਨੂੰ ਸਾਂਭ ਕੇ ਚਲਾ ਰਹੀ ਆ, ਆਪਣੇ ਪਰਿਵਾਰ ਨੂੰ ਫਿਰ ਵੀ ਹਿੰਮਤ ਰੱਖੀ ਆ। ਪਰ ਤੁਸੀਂ ਥੋੜ੍ਹਾ ਸ਼ਰਮ ਕਰੋ ਲੋਕੋ, ਜੇਕਰ ਮਦਦ ਨਹੀਂ ਕਰ ਸਕਦੇ ਕਿਸੇ ਦੀ ਤੇ ਕਦੀ ਕਿਸੇ ਗਰੀਬ ਦਾ ਮਜ਼ਾਕ ਨਾ ਉਡਾਇਓ। ਤੇ ਮੈਨੂੰ ਇਹ ਦੱਸੋ, ਜਦੋਂ ਗਰੀ ਗੱਲ ਕਰੀਏ ਗੁਰਦੇਵ ਦੀ ਜਾਂ ਅੰਮ੍ਰਿਤ ਵੀ, ਜਦੋਂ ਘਰੇ ਇਕੱਲਿਆਂ ਬੈਠੇ ਹੁੰਦੇ ਹੋ, ਫਿਰ ਕਿੰਨੀ ਕੁ ਯਾਦ ਆਉਂਦੀ ਹੈ ਪੁੱਤ ਦੀ ਵੀ ਅੱਜ ਇੱਥੇ ਪੁੱਤ ਸ਼ਾਇਦ ਬੈਠੇ ਹੋਣ, ਜਾਂ ਦਰਵਾਜ਼ੇ ਵੱਲ ਕਿੰਨਾ ਕੁ ਦੇਖਦੇ ਹੋ ਧੀ ਦੀ, ਵੀ ਧੀ ਹਮੇਸ਼ਾ ਯਾਦ ਕਰਦੀ ਸੀ, ਫੋਨ ਕਰਦੀ ਹੁੰਦੀ ਸੀ ਵੀ ਕਦੋਂ ਆਪ ਵਾਪਸ ਘਰੇ ਆ ਜਾਣ।
ਵਾਧੂ ਆਉਂਦੀ ਆ। ਵੇਖੀਦਾ ਵਾ, ਇੱਧਰੋਂ ਪਾਉਂਦੇ ਸੀ। ਆਪੇ ਅਸੀਂ ਵੇਂਹਦੇ ਆ, ਹੁਣ ਵੀ ਮੂੰਹ ਚੁੱਕ ਚੁੱਕ ਵੇਖੀਦਾ। ਲੋਕਾਂ ਦੇ ਧੀਆਂ ਪੁੱਤ ਕੰਮ ਤੋਂ ਆਉਂਦੇ ਆ, ਧੀ ਵੀ ਆਖ ਦਿੰਦੀ ਸਾਡਾ ਪਾਪਾ ਨਹੀਂ ਆਇਆ, ਪੁੱਤ ਵੀ ਆਖ ਦਿੰਦਾ ਲੋਕਾਂ ਦੇ ਪਾਪੇ ਕੰਮ ਤੋਂ ਆ ਗਏ, ਸਾਡਾ ਪਾਪਾ ਕਿਉਂ ਨਹੀਂ ਆਉਂਦਾ? ਅਸੀਂ ਤਾਂ ਇਹੋ ਹੀ ਆਖ ਦਿੰਦੇ ਬਾਬੇ ਬੁੱਢੇ ਗਏ। ਕਦੀ ਅਸੀਂ ਆਖ ਦਿੰਦੇ ਕਿਤੇ ਕੰਮ 'ਤੇ ਦੂਰ ਗਏ, ਆ ਜਾਣਗੇ। ਜੇ ਸਾਨੂੰ ਕੋਈ ਦਸ ਵੀਹ ਰੁਪਈਏ ਬੱਚੇ ਨੂੰ ਦੇ ਦਿੰਦਾ ਤੇ ਆਖ ਦਿੰਦੇ ਪਾਪਾ ਨੇ ਘਲਾਏ ਤੁਹਾਡੇ ਨੇ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ ਸਾਡੇ ਰਾਹੀਂ? ਅ, ਕੀ ਅਪੀਲ ਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਜਿਹੜੇ ਕਹਿੰਦੇ ਵੀ ਨਸ਼ਾ ਖਤਮ ਹੋ ਰਿਹਾ ਜਾਂ ਪਿੰਡ ਪਿੰਡ ਲੋਕਾਂ ਨੂੰ ਸਹੂਲਤ ਮਿਲੀ ਆ, ਕਹਿੰਦੇ ਆਮ ਲੋਕਾਂ ਦੀ ਸਰਕਾਰ ਆ, ਕਹਿੰਦੇ ਹਰ ਇੱਕ ਦਾ ਰਾਸ਼ਨ ਆਟਾ ਕਹਿੰਦੇ ਘਰ ਤੱਕ ਪਹੁੰਚਾਉਣਾ, ਪਰ ਮੈਨੂੰ ਲੱਗਦਾ ਵੀ ਤੁਹਾਡੇ ਘਰੇ ਸ਼ਾਇਦ ਘਰ ਦਾ ਆਟਾ ਵੀ ਜਿਹੜਾ ਖਤਮ ਹੋ ਚੁੱਕਿਆ ਹੋਊਗਾ। ਅ, ਭਗਵੰਤ ਸਿੰਘ ਮਾਨ ਨੂੰ, ਮੁੱਖ ਮੰਤਰੀ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਇਹੋ ਹੀ ਅਪੀਲ ਕਰਦੇ ਹਾਂ ਭਗਵੰਤ ਸਿੰਘ ਮਾਨ ਨੂੰ ਵੀ ਸਾਨੂੰ ਆਟਾ, ਦਾਲ, ਕੋਈ ਕੋਈ ਵੀ ਸਹਾਇਤਾ ਸੌਦੇ ਦੀ ਦੇ ਦੇਣ। ਸਾਡੇ ਘਰ ਕੋਈ ਮੁੱਠ ਆਟਾ ਨਹੀਂ ਹੈਗਾ ਇਸ ਵਕਤ, ਨਾ ਸਾਡੇ ਘਰ ਪਾਣੀ ਪੀਣ ਵਾ ਹੈਗਾ ਪੀਣ ਵਾਲਾ। ਅਸੀਂ ਇਹੋ ਹੀ ਅਪੀਲ ਕਰਦੇ ਹਾਂ ਵੀ ਭਗਵੰਤ ਮਾਨ ਸਿੰਘ ਜੀ ਸਾਡੀ ਵੀ ਆ ਫਰਿਆਦ ਸੁਣਨ ਅਤੇ ਸਾਡੇ ਘਰ ਤੱਕ ਰਾਸ਼ਨ ਪਹੁੰਚਾਉਣ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇੱਕ ਮਾਂ ਦੇ ਕਿੰਨਾ, ਮੈਂ ਕਹਿੰਦਾ ਮਾਂ ਦਾ ਵੱਡਾ ਦਿਲ ਆ, ਉਸ ਮਾਂ ਦੇ ਦੋਵੇਂ ਪੁੱਤ ਜਵਾਨ ਤੇ ਇੱਕ ਧੀ ਜਵਾਨ ਚਲ ਗਈ ਇਸ ਇਸ ਜਹਾਨ ਤੋਂ। ਨਸ਼ਿਆਂ ਨੇ ਖਾ ਲਏ ਜਵਾਨ ਪੁੱਤ ਤੇ ਗਰੀਬੀ ਨੇ ਖਾ ਲਈ, ਮੈਂ ਕਹਾਂਗਾ ਵੀ ਧੀ। ਮਾਂ ਨੂੰ ਸਾਰੀ ਉਮਰ ਪਛਤਾਵਾ ਰਹੂਗਾ ਵੀ ਸ਼ਾਇਦ ਜਿਹੜਾ ਸਰਕਾਰ ਵੱਲੋਂ ਪੰਜ ਲੱਖ ਦਾ ਇਲਾਜ ਦਾ ਕਾਰਡ ਬਣਿਆ ਹੁੰਦਾ ਤੇ ਸ਼ਾਇਦ ਉਸਦੀ ਅੱਜ ਧੀ ਜਿਹੜੀ ਉਹ ਬਚ ਜਾਂਦੀ। ਸਰਕਾਰ ਦਾਅਵੇ ਤੇ ਬੜੇ ਕਰਦੀ ਆ ਵੀ ਅਸੀਂ ਪਿੰਡ ਪਿੰਡ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਪਰ ਆਹ ਦੇਖ ਲਓ ਅੱਜ ਕੀ ਦਾਅਵੇ ਜਿਹੜੇ ਖੋਖਲੇ ਨਜ਼ਰ ਆ ਰਹੇ ਨੇ। ਅੱਜ ਸਹੂਲਤਾਂ ਤੋਂ ਵਾਂਝਾ ਇਹ ਪਰਿਵਾਰ। ਘਰੇ ਅੱਜ ਵੀ ਕੱਚੇ ਕੋਠੇ ਨੇ, ਤਰੇੜਾਂ ਪਈਆਂ ਵਾ। ਸਰਕਾਰ ਕਹਿੰਦੀ ਵੀ ਕੱਚੇ ਕੋਠਿਆਂ ਦੇ ਪੈਸੇ ਦਿੱਤੇ ਜਾ ਰਹੇ ਨੇ, ਪਰ ਘਰੇ ਕੁਛ ਨਹੀਂ ਆ। ਭਗਵੰਤ ਮਾਨ ਸਾਹਿਬ, ਤੁਸੀਂ ਵੀ ਕਹਿੰਦੇ ਸੀ ਵੀ ਘਰ ਘਰ ਆਟਾ ਪਹੁੰਚਾਵਾਂਗੇ ਲੋਕਾਂ ਨੂੰ, ਪਰ ਮੈਨੂੰ ਲੱਗਦਾ ਵੀ ਇਹਨਾਂ ਦੇ ਘਰਾਂ ਦੇ ਪੀਪਿਆਂ 'ਚੋਂ ਆਟਾ ਖਤਮ ਹੋ ਚੁੱਕਿਆ। ਹੁਣ ਤੇ ਆ ਕੇ ਬੋਹ ਲਓ, ਹੁਣ ਤੇ ਸਾਰ ਲਓ ਆ ਕੇ ਇਹਨਾਂ ਦੀ। ਤੇ ਹੁਣ ਗੱਲਬਾਤ ਕਰਾਂਗੇ ਉਸ ਦਾਦੇ ਨਾਲ ਜਿਹੜਾ ਕਿ ਬਜ਼ੁਰਗ ਦਾਦਾ ਹਮੇਸ਼ਾ ਆਪਣੇ ਪੁੱਤ ਨੂੰ ਯਾਦ ਕਰਦਾ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ, ਕਿਉਂਕਿ ਦਾਦੇ ਵਾਸਤੇ ਵੀ ਅਹ, ਬੜਾ ਦੁੱਖ ਹੁੰਦਾ। ਕਹਿੰਦੇ ਮੂਲੋਂ ਵਿਆਜ ਪਿਆਰਾ ਹੁੰਦਾ ਹਮੇਸ਼ਾ ਹੀ। ਤੇ ਬਾਬਾ ਜੀ, ਅੰਮ੍ਰਿਤਪਾਲ ਦੀ ਫੋਟੋ ਨੂੰ ਫੜ ਕੇ ਜਾਂ ਗੁਰਦੇਵ ਦੀ ਫੋਟੋ ਨੂੰ ਫੜ ਕੇ ਕਿੰਨਾ ਕੁ ਮਨ ਭਰ ਆਉਂਦਾ ਵਾ ਇਸ ਚੀਜ਼ ਨੂੰ ਲੈ ਕੇ?
ਬਹੁਤ ਜ਼ਿਆਦਾ।
ਹੈਂ?
ਉਹ ਚੇਤੇ ਆਏ ਤਾਂ ਵੀ ਬੜਾ ਮਨ ਭਰਦਾ ਵਾ।
ਹੂੰ।
ਜੇ ਸਾਰੇ ਪਾਸੇ ਮਾਰੀਏ ਧਿਆਨ, ਬਹੁਤ ਜ਼ਿਆਦਾ ਮਨ ਭਰਦਾ।
ਤੇ ਮੈਨੂੰ ਇਹ ਦੱਸੋ ਵੀ ਕਹਿੰਦੇ ਮੂਲ ਨੂੰ ਵਿਆਜ ਪਿਆਰਾ ਹੁੰਦਾ, ਕਿੰਨਾ ਕੁ ਇਹਨਾਂ ਮੋਢਿਆਂ ਦੇ ਉੱਤੇ ਗੁਰਦੇਵ ਨੂੰ ਤੇ ਅੰਮ੍ਰਿਤਪਾਲ ਨੂੰ ਖਿਡਾਇਆ ਜੇ?
ਬਹੁਤ ਵਧੀਆ ਜੀ।
ਹੂੰ।
ਨਿੱਕੇ ਨਿੱਕੇ ਪਾਲੇ ਹੈਗੇ, ਚੁੱਕ ਚੁੱਕ ਕੇ ਜਦੋਂ ਮਰਜ਼ੀ ਆ।
ਹੂੰ।
ਜਦੋਂ ਬਾਹਰੋਂ ਆਉਣਾ ਚੁੱਕ ਲੈਣੇ, ਜਦੋਂ ਬਾਹਰੋਂ ਥੱਕਾ ਬੰਦਾ ਆਉਂਦਾ ਤੇ ਉਹਦਾ ਥਕੇਵਾਂ ਬਰਾਤੀਆਂ ਵੇਖ ਕੇ ਖੁਸ਼ੀ ਆ ਜਾਣੀ।
ਹੂੰ। ਹੂੰ।
ਛੋਟੇ ਹੁਣ ਹੁਣ
ਕਈ ਸੋਚਿਆ ਸੀ ਇਸ ਤਰ੍ਹਾਂ ਹੋ ਜਾਊਗਾ, ਬੱਚੇ ਚਲੇ ਜਾਣਗੇ, ਕਿਉਂਕਿ ਤੁਹਾਡਾ ਸਹਾਰਾ ਬਣਨਾ ਸੀ ਉਹਨਾਂ ਨੇ। ਮੁੱਢੀ ਉਮਰੇ ਤੁਹਾਨੂੰ ਅੱਜ ਹੌਸਲਾ ਦੇਣਾ ਸੀ ਵੀ ਦਾਦਾ ਜੀ ਅਸੀਂ ਹੈਗੇ ਹਾਂ ਤੁਹਾਡੇ।
ਹਾਂ, ਤੁਹਾਨੂੰ ਕੋਈ ਬੜਾ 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 ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੌਸਲਾ ਹੁੰਦਾ ਬੱਚਿਆਂ ਦਾ।
ਬੜਾ ਮਨ ਨੂੰ ਹੌਸਲਾ ਹੋਣਾ ਸੀ ਚਾਹੀਦਾ। ਹੂੰ
ਜਿੰਨਾ ਬੱਚਿਆਂ ਦਾ ਹੌਸਲਾ ਹੁੰਦਾ, ਰੱਬ ਜਿੰਨਾ ਹੌਸਲਾ ਹੁੰਦਾ ਬੱਚਿਆਂ ਦਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਅੱਖਾਂ ਭਰ ਆਈਆਂ ਨੇ ਦਾਦੇ ਦੀਆਂ ਅੱਜ ਵੀ ਆਪਣੇ ਪੋਤਿਆਂ ਨੂੰ ਯਾਦ ਕਰਕੇ। ਉਹ ਕਿਹੜਾ ਮਾੜਾ ਸਮਾਂ ਹੋਊਗਾ, ਕਿਹੜੀ ਮਾੜੀ ਘੜੀ ਹੋਊਗੀ ਜਦੋਂ ਗੁਰਦੇਵ ਦੀ ਤੇ ਅੰਮ੍ਰਿਤਪਾਲ ਦੀ ਮੌਤ ਹੋ ਗਈ। ਰੱਬਾ ਕਦੀ ਕਿਸੇ ਨਾਲ ਇਸ ਤਰ੍ਹਾਂ ਕਰੀ। ਇੱਕ ਤੇ ਘਰ 'ਚ ਗਰੀਬੀ ਇੰਨੀ ਆ ਤੇ ਇੱਕ ਘਰ 'ਚ ਬਿਮਾਰੀ। ਨਸ਼ਿਆਂ ਨੇ ਦੋਵੇਂ ਪੁੱਤਰੇ ਜਿਹੜੇ ਖੋਹ ਲਏ ਤੇ ਗਰੀਬੀ ਨੇ ਜਿਹੜੀ ਜਵਾਨ ਪੋਤਰੀ ਖੋਹ ਲਈ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਰੱਬ ਦੀ ਮੈਂ ਕਹਾਂ ਕਰੋਪੀ ਸ਼ਾਇਦ ਲੱਗਦੀ ਘਰ ਦੇ ਉੱਤੇ। ਕਦੀ ਕਿਸੇ ਨਾਲ ਮਾੜਾ ਨਾ ਕਰੀ। ਅੱਜ ਵੀ ਯਾਦ ਆਉਂਦੀ ਆ ਪੋਤਰਿਆਂ ਦੀ, ਅੱਖਾਂ ਭਰ ਆਉਂਦੀਆਂ ਦਾਦੇ ਦੀਆਂ। ਬੜੇ ਸੁਪਨੇ ਲਏ ਹੋਣਗੇ ਵੀ ਪੁੱਤ ਪੋਤਰੇ ਗਾਂਹ ਵਿਆਹ ਕਰਾਂਗੇ ਚਾਵਾਂ ਦੇ ਨਾਲ ਗਾਂਹ, ਪਰ ਅੱਜ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਅੱਜ ਰਹੇ ਨਹੀਂ ਕੁਛ ਵੀ ਅੱਜ।
ਕੁਛ ਵੀ ਨਾ ਜੀ, ਬੜਾ ਖੁਸ਼ੀ ਹੁੰਦੀ ਜੇ ਵੀ ਕੋਈ ਖੁਸ਼ੀ ਦਾ ਕੰਮ ਕਰੀਏ ਤੇ ਨਾਲੇ ਫਿਰ ਪੋਤਰਿਆਂ 'ਚ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ, ਪਰ ਜਿਹੜਾ ਅੱਜ ਕੋਈ ਪਤਾ ਨਹੀਂ ਹੈਗਾ।
ਮੈਨੂੰ ਇਹ ਦੱਸੋ, ਜਦੋਂ ਗੁਰਦੇਵ ਜਾਂ ਅੰਮ੍ਰਿਤਪਾਲ ਆਉਂਦੇ ਸੀ ਕਿਸ ਤਰ੍ਹਾਂ ਆਵਾਜ਼ ਮਾਰਦੇ ਸੀ? ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ, ਕੀ ਕਹਿ ਕੇ ਬੁਲਾਉਂਦੇ ਸੀ ਉਹਨਾਂ ਨੂੰ?
ਆਖਦੇ ਦਾਦਾ ਜੀ ਬੈਠੇ ਜੇ, ਕੀ ਕਰਨ ਡਏ ਜੇ?
ਹੂੰ
ਆਉਣੇ ਖੁਸ਼ੀ ਆਏ ਨੇ, ਚੱਲ ਘਰ ਆ ਗਏ।
ਹੂੰ
ਬਹੁਤ ਵਧੀਆ ਕਮਾਉਂਦੇ ਸੀ, ਬਹੁਤ ਵਧੀਆ ਬੋਲਦੇ।
ਮਨ ਨੂੰ ਯਕੀਨ ਆਉਂਦਾ ਵੀ ਵਾਕਈ ਸ਼ਾਇਦ ਅੰਮ੍ਰਿਤਪਾਲ ਤੇ ਗੁਰਦੇਵ ਚੱਲ ਗਏ ਨੇ ਦੁਨੀਆ ਤੋਂ?
ਬਹੁਤ ਜ਼ਿਆਦਾ ਦੁੱਖ ਆਉਂਦਾ ਵਾ।
ਹੂੰ ਤੇ ਬਾਬਾ ਜੀ, ਸਰਕਾਰ ਦੇ ਦਾਅਵੇ ਕਰਦੀ ਆ ਵੀ ਅਸੀਂ ਨਸ਼ਾ ਖਤਮ ਕਰ ਰਹੇ ਹਾਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਕੀ ਉਹਨਾਂ ਨੂੰ ਅਪੀਲ ਕੀ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ?
ਪੀੜ ਕਾਹਦੀ ਹੈ ਜੀ? ਵੇਖੋ ਗਰੀਬਾਂ ਦੀ ਕਾਹਦੀ ਪੀੜ?
ਹੂੰ
ਇਹ ਤਾਂ ਆਪੇ ਨਸ਼ੇ ਸਾ- ਪਿੱਛੇ ਪਿੱਛੋਂ ਆਉਣ ਡਏ ਆ ਤੇ ਜਨਤਾ ਕਰੀ ਜਾਂਦੀ ਆ।
ਹੂੰ ਹੂੰ
ਸਾਡੇ ਪਿੰਡ ਘੱਟ ਆ, ਪਿਛਲੇ ਪਿੰਡ ਦੇ ਬਹੁਤ ਜ਼ਿਆਦਾ ਨਸ਼ੇ ਉੱਥੋਂ ਜਾ ਕੇ ਖਾਂਦੇ।
ਪੰਡੋਰੀ ਡਾਂਸ।
ਹਾਂ, ਪਿਛਲੇ ਪਿੰਡ ਪੰਡੋਰੀ ਪੰਡੋਰੀ।
ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਮੈਨੂੰ ਲੱਗਦਾ ਵੀ ਸ਼ਾਇਦ ਇਹ ਪੰਜਾਬ ਦਾ ਪਹਿਲਾ ਪਿੰਡ ਨਹੀਂ ਹੋਊਗਾ ਜਿਸ ਤਰ੍ਹਾਂ ਦੇ ਹਾਲਾਤ ਨੇ, ਜਿਸ ਤਰ੍ਹਾਂ ਦੇ ਨਸ਼ੇ ਨੇ। ਸਾਡੀ ਵੀ ਸਰਕਾਰ ਅਗਾੜੀ, ਸਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਗਾੜੀ ਅਪੀਲ ਆ, ਹੱਥ ਜੋੜ ਕੇ ਬੇਨਤੀ ਆ, ਭਗਵੰਤ ਮਾਨ ਸਾਹਿਬ, ਤੁਸੀਂ ਰੰਗਲਾ ਪੰਜਾਬ ਦੀ ਗੱਲ ਕਰਦੇ ਸੀ, ਰੰਗਲਾ ਪੰਜਾਬ ਬਣਾਓ, ਗੰਦਲਾ ਪੰਜਾਬ ਨਾ ਬਣਾਓ। ਕੀ ਹਾਲਾਤ ਹੋ ਗਏ ਨੇ, ਮਾਵਾਂ ਦੇ ਪੁੱਤ ਜਾ ਰਹੇ ਨੇ, ਭੈਣਾਂ ਦੇ ਭਰਾ ਜਾ ਰਹੇ ਨੇ। ਇਹ ਕਦੋਂ ਤੱਕ ਜਿਹੜਾ ਇਹ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ? ਹੱਥ ਜੋੜ ਕੇ ਬੇਨਤੀ ਆ, ਇਹ ਪਰਿਵਾਰਾਂ ਨੂੰ ਸਾਂਭ ਲਓ, ਇਹ ਪੰਜਾਬ ਨੂੰ ਸਾਂਭ ਲਓ, ਤੁਹਾਡੇ ਹੱਥ ਵੱਸ ਆ। ਨਸ਼ਾ ਜਲਦ ਤੋਂ ਜਲਦ ਬੰਦ ਕਰ ਦਿਓ ਅਤੇ ਲੋਕਾਂ ਨੂੰ ਸਹੂਲਤਾਂ ਦਿਓ ਜੋ ਸਹੂਲਤਾਂ ਬਣਦੀਆਂ ਨੇ। ਲੋਕਾਂ ਨੇ ਬੜਾ ਵਿਸ਼ਵਾਸ ਕਰਕੇ ਤੁਹਾਨੂੰ ਵੋਟਾਂ ਪਾਈਆਂ ਸੀ, ਤੁਹਾਡੇ 'ਤੇ ਵਿਸ਼ਵਾਸ ਬਣਾਇਆ ਸੀ, ਪਰ ਲੱਗਦਾ ਉਹ ਅੱਜ ਤੱਕ ਜਿਹੜਾ ਲੱਕ ਲੋਕਾਂ ਤੱਕ ਸਹੂਲਤਾਂ ਨਹੀਂ ਪਹੁੰਚੀਆਂ, ਅੱਜ ਵੀ ਵਾਂਝੇ ਨੇ। ਤੁਸੀਂ ਦੇਖਿਆ ਵੀ ਉਹ ਮਾਂ ਆਪਣੀ ਧੀ ਦਾ ਇਲਾਜ ਨਹੀਂ ਕਰਾ ਸਕੀ, ਉਹਨੂੰ ਸਾਰੀ ਉਮਰ ਬਗੋਚਾ ਰਹੂਗਾ ਵੀ ਸ਼ਾਇਦ ਜੇ ਪੰਜ ਲੱਖ ਦਾ ਕਾਰਡ ਬਣਿਆ ਹੁੰਦਾ ਅਤੇ ਦੋ ਲੱਖ ਲੱਗਣੇ ਸੀ ਉਹਦੇ ਗੁਰਦਿਆਂ ਦੇ ਉੱਤੇ ਅਤੇ ਸ਼ਾਇਦ ਉਹਦੀ ਧੀ ਬਚ ਜਾਂਦੀ।
ਹੱਥ ਜੋੜ ਕੇ ਬੇਨਤੀ ਆ, ਜਿਨ੍ਹਾਂ ਲੋਕਾਂ ਨੂੰ ਸਹੂਲਤਾਂ ਦੀ ਲੋੜ ਆ, ਉਹਨਾਂ ਨੂੰ ਸਹੂਲਤਾਂ ਦਿਓ, ਕਿਰਪਾ ਕਰੋ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।